ਤੱਕ ਅਸੀਂ ਸੰਵਿਧਾਨ ਦੀ ਸਹੀ ਤਾਕਤ ਨੂੰ, ਵੋਟ ਦੀ ਸਹੀ ਤਾਕਤ ਨੂੰ, ਵੋਟ ਦੀ ਸਹੀ ਸ਼ਮਤਾ ਨੂੰ ਕਿਸੇ ਮੁਕਾਮ ਤੱਕ ਨਹੀਂ ਲੈ ਕੇ ਜਾਵਾਂਗੇ, ਤੇ ਮੈਨੂੰ ਲੱਗਦਾ ਸਾਡੇ ਸਾਰੇ ਸਮਾਜ ਦੇ ਨਾਲ ਇਸ ਤਰ੍ਹਾਂ ਦੀ ਚੀਜ਼ਾਂ ਲਗਾਤਾਰ ਹੁੰਦੀਆਂ ਰਹਿਣਗੀਆਂ। ਇਹ ਪਾਰਟੀ ਨੇ ਫਲਾਣੇ ਸਾਲਾਂ ਦੇ ਵਿੱਚ ਇੱਕ ਚੰਗਾ ਕੰਮ ਕੀਤਾ ਸੀ। ਇੱਕ ਕੰਮ ਮੈਂ ਤਾਂ ਕਹਿ ਰਿਹਾ ਕਿਉਂਕਿ ਹਰ ਪਾਰਟੀ ਇੱਕ ਚੰਗਾ ਕੰਮ ਕਿਤੇ ਨਾ ਕਿਤੇ ਅਸਿੱਧੇ ਰੂਪ 'ਚ ਜਾਂ ਸਿੱਧੇ ਰੂਪ 'ਚ ਵੋਟਰ ਨੂੰ ਲੁਭਾਉਣ ਦੇ ਲਈ ਕਰ ਦਿੰਦੀ ਹੈ। ਜਲੰਧਰ ਦੇ ਵਿੱਚ ਇਹ ਸਭ ਤੋਂ ਵੱਡੀ ਵਿਡੰਬਣਾ ਇਹ ਹੋਈ ਹੈ ਕਿ ਹੁਣ ਦੇ ਟਾਈਮ ਤੇ ਫਲਾਨੀ ਪਾਰਟੀ ਦੂਸਰੀ ਪਾਰਟੀ ਨੂੰ ਸ਼ਰੇਆਮ ਕਹਿ ਰਹੀ ਹੈ ਇਹ ਚਿੱਟਾ ਵੇਚ ਰਹੇ ਨੇ, ਇਹ ਗੁੰਡਾਗਰਦੀ ਕਰ ਰਹੇ ਨੇ। ਹਾਲਾਂਕਿ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਜਦੋਂ ਵੀ ਅਸੀਂ ਇਲੈਕਸ਼ਨ ਲੜੇ, ਸਾਨੂੰ ਹਿਦਾਇਤਾਂ ਦਿੱਤੀਆਂ ਕਿ ਤੁਸੀਂ ਕਿਸੇ ਪਾਰਟੀ ਦਾ ਨਾਮ ਸਿੱਧੇ ਰੂਪ ਦੇ ਵਿੱਚ ਨਹੀਂ ਲੈਣਾ ਹੈ। ਤੇ ਮੈਂ ਚਾਹੁੰਦਾ ਕਿ ਸਮਾਜ ਦੇ ਵਿੱਚ ਐਜੂਕੇਸ਼ਨ ਦਾ ਮਿਆਰ ਹੋਰ ਉੱਚਾ ਹੋਵੇ, ਐਜੂਕੇਸ਼ਨ ਉਸ ਲੈਵਲ ਤੱਕ ਬੱਚਿਆਂ ਨੂੰ ਮਿਲੇ ਜਿਸ ਲੈਵਲ ਤੱਕ ਸਰਕਾਰਾਂ ਦੇ ਕੋਲੋਂ ਉਹ ਅਜੇ ਤੱਕ ਨਹੀਂ ਪਹੁੰਚੀ ਹੈ। ਉਹ ਇਦਾਂ ਹੁੰਦਾ ਨਾ ਜੀ, ਜਦੋਂ ਸਾਡੇ ਵਿੱਚੋਂ ਕੋਈ ਵੀ ਇੱਕ ਲੀਡਰ ਬਣ ਜਾਂਦਾ ਹੈ ਤਾਂ ਉਹ ਲੀਡਰ ਜਾ ਕੇ ਕਿਸੇ ਤਰੀਕੇ ਨਾਲ ਕਹਿੰਦਾ ਜੀ ਮੈਨੂੰ ਚਾਰ ਗਨਮੈਨ ਦੇ ਦਿਓ। ਜਦੋਂ ਚਾਰ ਗਨਮੈਨ ਇੱਕ ਲੀਡਰ ਨੂੰ ਬਚਾਉਣ ਦੇ ਲਈ ਚਲੇ ਗਏ ਤਾਂ ਉੱਥੇ ਪੁਲਿਸ ਵਿੱਚ ਰਹਿ ਕਿੰਨੇ ਗਏ? ਨਹੀਂ ਜੀ ਨਹੀਂ, ਇਹ ਸਾਰੀਆਂ ਗੱਲਾਂ ਝੂਠ ਹੈ ਜੀ। ਜਦੋਂ ਤੁਸੀਂ ਉਸ ਲੈਵਲ ਤੇ ਕੰਮ ਕਰਨ ਦੀ ਕੋਸ਼ਿਸ਼ ਕਰਦੇ ਹੋ, ਜਦੋਂ ਤੁਸੀਂ ਉਹਨਾਂ ਲੋਕਾਂ 'ਚ ਵਿਚਰਦੇ ਹੋ, ਫਿਰ ਪਤਾ ਲੱਗਦਾ ਕਿ ਇੱਕ ਬਹੁਤ ਵੱਡੇ ਥਾਣੇ ਦੇ ਵਿੱਚ 10 ਅਫਸਰ ਹੁੰਦੇ ਆ ਜੀ। ਮੈਂ ਤਾਂ 2% ਦਵਾਂਗਾ ਜੀ ਇਹਨੂੰ ਰੇਟਿੰਗ। ਰੇਟਿੰਗ ਦੇ ਵਿੱਚ ਜਲੰਧਰ ਆਂਦਾ ਹੀ ਨਹੀਂ ਹੈਗਾ। ਉੱਥੇ ਜਦੋਂ ਇਦਾਂ ਕੋਈ ਬਾਹਰੋਂ ਬੱਚਾ ਜਾਂਦਾ ਤਾਂ ਉਹਨੂੰ ਆਪਣੇ ਆਪ ਨੂੰ ਨਹੀਂ ਚੰਗਾ ਲੱਗਦਾ, ਕਿਉਂਕਿ ਜਿਹੜੇ ਉੱਥੇ ਬੱਚੇ ਖੇਡਦੇ ਨੇ ਉਹ ਵੈਲ ਡਰੈਸਡ ਹੁੰਦੇ ਨੇ। ਉਹਨਾਂ ਦੇ ਪੈਰਾਂ ਦੇ ਸ਼ੂਜ਼ ਤੋਂ ਲੈ ਕੇ ਉਹਨਾਂ ਦੀ ਟੀ-ਸ਼ਰਟ ਤੱਕ ਕਿਤੇ ਨਾ ਕਿਤੇ ਕੋਈ ਨੇਮ ਪਲੇਟ ਲੱਗੀ ਹੁੰਦੀ ਹੈ।
ਚੋਣਾਂ ਨੂੰ ਲੈ ਕੇ ਸਿਆਸਤ ਭਖਦੀ ਜਾ ਰਹੀ ਹੈ। ਵੱਡੀਆਂ ਪਾਰਟੀਆਂ ਨਹੀਂ, ਬਲਕਿ ਜੋ ਆਜ਼ਾਦ ਉਮੀਦਵਾਰ ਨੇ, ਉਹਨਾਂ ਦਾ ਵੀ ਅੱਜਕੱਲ ਬੋਲਬਾਲਾ ਬਹੁਤ ਜ਼ਿਆਦਾ ਹੋ ਚੁੱਕਿਆ ਹੈ। ਤੇ ਅਜਿਹੇ ਇੱਕ ਨਾਮੀ ਉਮੀਦਵਾਰ ਦੇ ਨਾਲ ਅੱਜ ਤੁਹਾਡੀ ਮੁਲਾਕਾਤ ਕਰਵਾਵਾਂਗੇ ਤੇ ਮਿਲਦੇ ਹਾਂ ਸਰ ਦੇ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਸਾਡੇ channel on sky TV and radio ਤੇ।
ਮੈਂ ਵੀ ਔਨ ਸਕਾਈ ਚੈਨਲ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਮੈਨੂੰ ਇਸ ਕਾਬਲ ਸਮਝਿਆ ਕਿ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਆਵਾਮ ਨੂੰ ਕੋਈ ਸੰਦੇਸ਼ ਦੇ ਸਕਾਂ ਜੀ।
ਜੀ, ਉੱਥੇ ਮੈਂ ਦਰਸ਼ਕਾਂ ਨੂੰ ਦੱਸ ਦੇਵਾਂ ਕਿ ਸਰ ਦਾ ਨਾਮ ਹੈ ਰਾਜਕੁਮਾਰ ਸਾਕੀ, ਜੋ ਕਿ ਪਿਛਲੇ 3 ਸਾਲਾਂ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣਾਂ ਦੇ ਵਿੱਚ ਖੜੇ ਹੋ ਰਹੇ ਨੇ ਤੇ ਕਈ ਵਾਰ ਇਹਨਾਂ ਨੂੰ ਇੱਕ ਵੱਡਾ ਲੋਕਾਂ ਦਾ ਸਮਰਥਨ ਵੀ ਮਿਲਿਆ ਹੈ, ਪਰ ਹੁਣ ਜਿਹੜੀਆਂ ਚੋਣਾਂ ਦੇ ਵਿੱਚ ਇਹ ਹਿੱਸਾ ਲੈਣ ਜਾ ਰਹੇ ਨੇ, ਉਸ ਬਾਰੇ ਵੀ ਕੁਝ ਗੱਲਬਾਤ ਕਰਾਂਗੇ। ਤਾਂ ਸਰ, ਜੋ ਹੁਣ ਚੋਣਾਂ ਦੇ ਵਿੱਚ ਤੁਸੀਂ ਹਿੱਸਾ ਲੈਣ ਜਾ ਰਹੇ ਹੋ, ਇਸ ਵਾਰ ਵੀ ਆਜ਼ਾਦ ਉਮੀਦਵਾਰ ਦੇ ਤੌਰ ਤੇ ਜਾਂ ਫਿਰ ਕਿਸੇ ਪਾਰਟੀ ਦੇ ਨਾਲ ਕੋਈ ਲਿੰਕ ਹੋ ਚੁੱਕਿਆ ਹੈ?
ਨਹੀਂ, ਪਾਰਟੀ ਨਾਲ ਲਿੰਕ ਮੈਂ ਇਸ ਕਰਕੇ ਨਹੀਂ ਕਰਦਾ ਕਿਉਂਕਿ ਜਦੋਂ ਤੁਸੀਂ ਕਿਸੇ ਵੀ ਪਾਰਟੀ ਨਾਲ ਜੁੜ ਜਾਂਦੇ ਨੇ ਤਾਂ ਉਹ ਜਿਹੜੀਆਂ ਸਰਮਾਏਦਾਰ ਪਾਰਟੀਆਂ ਹੁੰਦੀਆਂ, ਉਹਨਾਂ ਦੇ ਮਨਸ਼ਾ ਇਹ ਹੁੰਦੀ ਕਿ ਵੀ ਕਿਸੇ ਵੀ ਇੱਕ ਖਾਸ ਵਰਗ ਨੂੰ ਅੱਗੇ ਨਾ ਵਧਣ ਦਿੱਤਾ ਜਾਵੇ। ਜੀ। ਤੇ ਇਹੀ ਹਾਲ ਐਸਸੀ ਸਮਾਜ ਦੇ, ਵਾਲਮੀਕੀ ਸਮਾਜ ਦੇ ਤਬਕੇ ਦੇ ਨਾਲ ਸਭ ਤੋਂ ਵੱਡੀ ਇਹ ਵਿਡੰਬਨਾ ਚੱਲਦੀ ਕਿ ਜਦੋਂ ਉਹਨਾਂ ਨੂੰ ਵੋਟਾਂ ਦੀ ਜ਼ਰੂਰਤ ਹੁੰਦੀ ਹੈ, ਜੀ, ਉਸ ਟਾਈਮ ਤੇ ਵਾਲਮੀਕੀ ਸਮਾਜ ਦਾ ਹਰ ਵਰਗ ਇਸ ਇੱਕ ਲੀਡਰ ਨੂੰ, ਇੱਕ ਪਾਰਟੀ ਨੂੰ ਜ਼ਰੂਰਤ ਪੈਂਦੀ ਹੈ। ਜੀ। ਪਰ ਜਦੋਂ ਵੋਟਾਂ ਹੋ ਜਾਂਦੀਆਂ ਨੇ, ਫਿਰ ਵਾਲਮੀਕੀ ਸਮਾਜ ਨੂੰ ਉਹ ਸੁੱਖ ਸੁਵਿਧਾਵਾਂ ਉਹ ਚਾਰ ਚੰਨ ਜਿਹੜੇ ਉਹਨਾਂ ਨੇ ਕਹੇ ਹੁੰਦੇ ਨੇ, ਉਹ ਕਦੀ ਨਹੀਂ ਲੱਗਦੇ ਆ ਜੀ।
ਪਰ ਦੇਖੋ, ਜਿਹੜੇ ਵੀ ਹੁਣ ਤੱਕ ਵੱਡੇ ਸਿਆਸੀ ਲੀਡਰ ਨੇ, ਜਿੰਨੀਆਂ ਵੀ ਪੰਜਾਬ ਦੀਆਂ ਵੱਡੀ ਸਿਆਸੀ ਪਾਰਟੀਆਂ ਨੇ, ਉਹਨਾਂ ਦੇ ਲੀਡਰ ਜਦੋਂ ਵੀ ਇਹਨਾਂ ਵਿੱਚ ਵਿਚਰਦੇ ਨੇ ਤਾਂ ਕਹਿੰਦੇ ਕਿ ਅਸੀਂ ਵੀ ਤੁਹਾਡੇ ਵਿੱਚੋਂ ਉੱਠੇ ਆ, ਅਸੀਂ ਸਿਰਫ ਤੁਹਾਡੇ ਹੱਕਾਂ ਲਈ ਲੜਦੇ ਆ ਤੇ ਅਸੀਂ ਹਮੇਸ਼ਾ ਤੁਹਾਡੇ ਨਾਲ ਰਵਾਂਗੇ।
ਇਦਾਂ ਹੁੰਦਾ ਨਾ ਕਿ ਜਦੋਂ ਤਾਂ ਉਹਨਾਂ ਨੂੰ ਵੋਟਾਂ ਦੇ ਵਿੱਚ ਲੋੜ ਹੁੰਦੀ ਹੈ, ਉਸ ਟਾਈਮ ਤੇ ਤਾਂ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਬਹੁਤ ਨਾਮ ਲਿੱਤਾ ਜਾਂਦਾ ਹੈ, ਉਹਨਾਂ ਦੇ ਨਾਮ ਦਾ ਜਾਪ ਕੀਤਾ ਜਾਂਦਾ ਹੈ। ਤੇ ਉਹਨਾਂ ਦੇ ਲਿਖੇ ਸੰਵਿਧਾਨ ਦੇ ਮੁਤਾਬਕ ਜੋ ਜਿਸ ਤਰੀਕੇ ਦੇ ਨਾਲ ਪੂਰੇ ਦਾ ਪੂਰਾ ਭਾਰਤ ਦੇਸ਼ ਚੱਲਦਾ ਹੈ, ਉਹਦਾ ਵਾਸਤਾ ਦੇ ਕੇ ਉਹਨਾਂ ਦੇ ਕੋਲੋਂ ਪਿਆਰ ਮੁਹੱਬਤ ਦੇ ਨਾਲ ਉਹ ਵੋਟਾਂ ਨੂੰ ਈਜਾਦ ਕੀਤਾ ਜਾਂਦਾ ਹੈ, ਆਪਣੀਆਂ ਪਾਰਟੀਆਂ ਦੇ ਸਮਰਥਕਾਂ ਦੇ ਲਈ ਪਵਾਇਆ ਜਾਂਦਾ ਹੈ। ਤੇ ਜਦੋਂ ਉਹ ਚੀਜ਼ਾਂ ਮਿਲ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਨਾ ਤਾਂ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਨਜ਼ਰ ਆਉਂਦਾ ਕਿਤੇ ਨਾਮ, ਤੇ ਨਾ ਹੀ ਜਿਹੜੇ ਉਹਨਾਂ ਦੇ ਕੀਤੇ ਵਾਅਦੇ ਹੁੰਦੇ ਨੇ ਉਹ ਕਦੀ ਵੀ ਪੂਰੇ ਹੋ ਸਕੇ ਨੇ। ਇਹ ਚੀਜ਼ਾਂ 75 ਸਾਲਾਂ ਤੋਂ ਚੱਲਦੀਆਂ ਆਈਆਂ ਨੇ ਤੇ ਮੇਰੇ ਸਮਾਜ ਦੀ ਵੀ ਸਭ ਤੋਂ ਵੱਡੀ ਵਿਡੰਬਣਾ ਇਹ ਹੈ ਕਿ ਉਹਨਾਂ ਨੇ ਵੀ ਡਾਕਟਰ ਭੀਮ ਰਾਓ ਅੰਬੇਡਕਰ ਜੀ ਜਦੋਂ ਇਲੈਕਸ਼ਨ ਲੜੇ ਸਨ, ਉਹਨਾਂ ਨੇ ਵੀ ਉਹਨਾਂ ਦੀ ਉਹ ਕਦਰ ਨਹੀਂ ਕੀਤੀ ਜਿਹੜੀ ਉਸ ਇਨਸਾਨ ਨੂੰ, ਉਸ ਮਹਾਪੁਰਸ਼ ਨੂੰ ਮਿਲਣੀ ਚਾਹੀਦੀ ਸੀ। ਤੇ ਉਹਨਾਂ ਤੋਂ ਬਾਅਦ ਵੀ ਜਿਹੜੇ ਸਾਡੇ ਯੋਧੇ ਸਮਾਜ ਨੂੰ ਇੱਕ ਚੰਗੀ ਸੇਧ ਦੇਣ ਦੇ ਲਈ ਕੰਮ ਕਰਦੇ ਆਏ ਨੇ, ਉਹਨਾਂ ਨੇ ਉਹਨਾਂ ਨੂੰ ਵੀ ਉਨਾ ਕੁ ਨਜ਼ਰਅੰਦਾਜ਼ ਕੀਤਾ, ਉਨਾ ਕੁ ਦੁਤਕਾਰਿਆ ਜਿੰਨਾ ਉਹਨਾਂ ਨੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਕੀਤਾ। ਤੇ ਜਦ ਤੱਕ ਅਸੀਂ ਸੰਵਿਧਾਨ ਦੀ ਸਹੀ ਤਾਕਤ ਨੂੰ, ਵੋਟ ਦੀ ਸਹੀ ਤਾਕਤ ਨੂੰ, ਵੋਟ ਦੀ ਸਹੀ ਸ਼ਮਤਾ ਨੂੰ ਕਿਸੇ ਮੁਕਾਮ ਤੱਕ ਨਹੀਂ ਲੈ ਕੇ ਜਾਵਾਂਗੇ, ਤੇ ਮੈਨੂੰ ਲੱਗਦਾ ਸਾਡੇ ਸਾਰੇ ਸਮਾਜ ਦੇ ਨਾਲ ਇਸ ਤਰ੍ਹਾਂ ਦੀ ਚੀਜ਼ਾਂ ਲਗਾਤਾਰ ਹੁੰਦੀਆਂ ਰਹਿਣਗੀਆਂ ਜੀ।
ਪਰ ਦੇਖੋ, 75 ਸਾਲਾਂ ਤੋਂ ਇਹੀ ਸਾਰਾ ਕੁਝ ਚੱਲ ਰਿਹਾ ਹੈ। ਅੱਜ ਕੱਲ ਦੀ ਜਨਰੇਸ਼ਨ ਹੈ ਜਿਹੜੀ ਪੜ੍ਹੀ ਲਿਖੀ ਜਨਰੇਸ਼ਨ ਹੈ, ਐਟਲੀਸਟ ਉਹਨਾਂ ਨੂੰ ਤੇ ਪਤਾ ਹੁੰਦਾ ਹੈ ਨਾ ਕਿ ਹਾਂ, ਇਸ ਸਾਲ ਫੇਰ ਆਏ ਹੈ, ਵਾਅਦੇ ਕਰਨਗੇ ਤੇ ਅਗਲੇ ਸਾਲ ਨੂੰ ਬਸ ਕੰਮ ਕਾਰ ਤੇ ਕੁਝ ਵੀ ਨਹੀਂ ਹੋਏਗਾ।
ਇਦਾਂ ਹੁੰਦਾ ਨਾ ਕਿ ਇਹ ਸਾਡੀ ਨਾ ਬਹੁਤ ਵੱਡੀ ਮਜਬੂਰੀ ਹੈ ਕਿ ਸਾਨੂੰ ਵੋਟਰ ਨੂੰ ਵੋਟ ਪਾਣੀ ਪੈਂਦੀ ਹੈ। ਹੁੰਦਾ ਕੀ ਹੈ ਕਿ ਜਿੰਨਾ ਤੁਸੀਂ VOTING ਦੇ ਵਿੱਚ ਆਪਣੇ ਏਰੀਏ ਦੇ ਵਿੱਚ ਪ੍ਰਮੋਸ਼ਨ ਦੇਖਦੇ ਹੋ, ਜਿੰਨਾ ਸਿੰਬਲ ਨੂੰ ਤੁਸੀਂ ਰੈਕੋਗਨਾਈਜ਼ ਕਰਦੇ ਹੋ, ਜਿੰਨੀ ਤੁਹਾਡੀ ਉਹਨਾਂ ਦੇ ਨਾਲ ਕੰਸਰਨਿੰਗ ਹੁੰਦੀ ਹੈ ਪਾਰਟੀਆਂ ਦੇ ਨਾਲ, ਚਾਹੇ ਉਹ ਲਾਊਡ ਸਪੀਕਰਸ ਦੇ ਰਾਹੀਂ ਤੁਹਾਡੇ ਤੱਕ ਉਹ ਆਵਾਜ਼ ਪਹੁੰਚੇ, ਚਾਹੇ ਉਹ ਪੈਂਫਲੇਟਸ ਦੇ ਜ਼ਰੀਏ ਤੁਹਾਡੇ ਤੱਕ ਉਹ ਚਿੰਨ੍ਹ ਪਹੁੰਚੇ। ਹੁੰਦਾ ਕੀ ਹੈ, ਸਾਡੇ ਲੋਕ ਕਈ ਵਾਰ ਤਾਂ ਕਿਸੇ ਪਾਰਟੀ ਨੂੰ ਦੇਖ ਕੇ ਵੋਟ ਪਾ ਦਿੰਦੇ ਨੇ ਕਿ ਹਾਂਜੀ, ਇਹ ਪਾਰਟੀ ਦਾ ਨਾਮ ਬਹੁਤ ਆ, ਇਹ ਪਾਰਟੀ ਨੇ ਫਲਾਣੇ ਸਾਲਾਂ ਦੇ ਵਿੱਚ ਇੱਕ ਚੰਗਾ ਕੰਮ ਕੀਤਾ ਸੀ। ਇੱਕ ਕੰਮ ਮੈਂ ਤਾਂ ਕਹਿ ਰਿਹਾ ਕਿਉਂਕਿ ਹਰ ਪਾਰਟੀ ਇੱਕ ਚੰਗਾ ਕੰਮ ਕਿਤੇ ਨਾ ਕਿਤੇ ਅਸਿੱਧੇ ਰੂਪ 'ਚ ਜਾਂ ਸਿੱਧੇ ਰੂਪ 'ਚ ਵੋਟਰ ਨੂੰ ਲੁਭਾਉਣ ਦੇ ਲਈ ਕਰ ਦਿੰਦੀ ਹੈ। ਪਰ ਜਿਹੜੇ 99% ਕੰਮ ਹੁੰਦੇ ਨੇ, ਉਹ ਸਿਰਫ ਉਹਨਾਂ ਦੇ ਆਪਣੇ ਨਾਮ ਦੇ ਲਈ, ਆਪਣੇ ਵਜੂਦ ਦੇ ਲਈ, ਫੰਡ ਇਕੱਠਾ ਕਰਨ ਦੇ ਲਈ ਤੇ ਜਿਹੜੇ ਵੋਟ ਬੈਂਕ ਆ ਉਸ ਨੂੰ ਹਾਸਲ ਕਰਨ ਦੇ ਲਈ ਹੀ ਹੁੰਦਾ ਆ।
ਪਰ ਅੱਜ ਕੱਲ ਦੀਆਂ ਤੇ ਜੇ ਪਾਰਟੀਆਂ ਦੇਖੀਏ ਸਰ, ਹਰ ਇੱਕ ਪਾਰਟੀ ਸਿਰਫ ਦੂਸਰੀ ਪਾਰਟੀ ਤੇ ਇੱਕ ਆਰੋਪ ਲਾਉਂਦੀ ਹੈ, ਆਮ ਜਨਤਾ ਨੂੰ ਨਹੀਂ ਦੇਖਦੀ, ਪਰ ਆਪਣੇ ਵੋਟ ਬੈਂਕ ਵਧਾਉਣ ਦੇ ਲਈ ਦੂਸਰੀ ਪਾਰਟੀ ਤੇ ਸਿਰਫ ਇੱਕ ਪ੍ਰਹਾਰ ਕਰਦੀ ਹੈ?
ਇਹ ਤਾਂ ਜੀ ਤੁਸੀਂ ਬਹੁਤ ਵੱਡੀ ਗੱਲ ਆਪਣੇ ਆਪ ਹੀ ਕੁਐਸਚਨ 'ਚ ਤੁਹਾਡਾ ਆਨਸਰ ਦਰਸ਼ਕਾਂ ਨੂੰ ਪਤਾ ਲੱਗ ਗਿਆ ਹੋਣਾ। ਜਲੰਧਰ ਦੇ ਵਿੱਚ ਇਹ ਸਭ ਤੋਂ ਵੱਡੀ ਵਿਡੰਬਣਾ ਇਹ ਹੋਈ ਹੈ ਕਿ ਹੁਣ ਦੇ ਟਾਈਮ ਤੇ ਫਲਾਨੀ ਪਾਰਟੀ ਦੂਸਰੀ ਪਾਰਟੀ ਨੂੰ ਸ਼ਰੇਆਮ ਕਹਿ ਰਹੀ ਹੈ ਇਹ ਚਿੱਟਾ ਵੇਚ ਰਹੇ ਨੇ, ਇਹ ਗੁੰਡਾਗਰਦੀ ਕਰ ਰਹੇ ਨੇ। ਹਾਲਾਂਕਿ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਜਦੋਂ ਵੀ ਅਸੀਂ ਇਲੈਕਸ਼ਨ ਲੜੇ, ਸਾਨੂੰ ਹਿਦਾਇਤਾਂ ਦਿੱਤੀਆਂ ਕਿ ਤੁਸੀਂ ਕਿਸੇ ਪਾਰਟੀ ਦਾ ਨਾਮ ਸਿੱਧੇ ਰੂਪ ਦੇ ਵਿੱਚ ਨਹੀਂ ਲੈਣਾ। ਪਰ ਇਹ ਲੀਡਰਸ ਆਪ ਹੀ ਇਲੈਕਸ਼ਨ ਕਮਿਸ਼ਨ ਦੀ ਜਿਹੜੀ ਆ ਕਿ ਉਹਨੂੰ ਨਜ਼ਰਅੰਦਾਜ਼ ਕਰਕੇ ਇਹ ਚੀਜ਼ਾਂ ਦੇ ਦੁਰਉਪਯੋਗ ਕਰਕੇ ਵੋਟਰ ਨੂੰ ਲੁਭਾਉਣ ਦੇ ਵਿੱਚ ਚਸਕਾ ਦਿੰਦੇ ਨੇ ਜੀ।
ਜੀ, ਮਤਲਬ ਸਿਰਫ ਇੱਕ ਦੂਸਰੀ ਪਾਰਟੀ ਦੀ ਛਵੀ ਖਰਾਬ ਕਰਕੇ ਆਪਣਾ ਵੋਟ ਬੈਂਕ ਵਧਾਉਣਾ, ਕੀ ਉਹ ਸਹੀ ਰਹਿੰਦਾ?
ਇਦਾਂ ਹੁੰਦਾ ਨਾ ਕਿ ਜਦੋਂ ਸਾਡੇ ਵੋਟਰ ਬੈਂਕ ਦੇ ਵਿੱਚ ਹੀ ਸਾਡਾ ਜਿਹੜਾ ਸਭ ਤੋਂ ਵੱਡਾ ਤਬਕਾ ਉਹ ਵਾਲਾ ਆ ਜਿਹੜਾ ਥੋੜਾ ਜਿਹਾ ਪੜ੍ਹਿਆ ਲਿਖਿਆ, ਜਿਹਨਾਂ ਨੂੰ ਸੰਵਿਧਾਨ ਦੀ ਥੋੜੀ ਜਿਹੀ ਸਮਝ ਹੈਗੀ ਹੈ ਤੇ ਪ੍ਰਸ਼ਾਸਨ ਦੇ ਨਾਲ ਉਹਨਾਂ ਦੀ ਜਿਹੜੀ ਸਾਂਝ ਗਾਂਠ ਆ ਉਹ ਬਹੁਤ ਵਧੀਆ ਹੁੰਦੀ ਹੈ। ਇਹਨਾਂ ਤਿੰਨ ਚੀਜ਼ਾਂ ਦਾ ਹੋਣ ਦਾ ਕਰਕੇ ਜਿਹੜਾ ਸਾਡਾ ਵੋਟਰ ਹੈ ਉਹ ਸੋਚਦਾ ਵੀ ਹਾਂਜੀ, ਇਹ ਬੰਦਾ ਮੇਰੇ ਆਹ ਕੰਮ ਕਰਾਊਗਾ ਤੇ ਵੀ ਮੈਨੂੰ ਚੰਗਾ ਲੱਗੂਗਾ ਕਿ ਜੇ ਮੈਂ ਇਸ ਬੰਦੇ ਨੂੰ ਵੋਟ ਪਾ ਕੇ ਇਹਦੇ ਕੋਲੋਂ ਤਾਕਤ ਆਉਣ ਵਾਲੇ ਦਿਨਾਂ 'ਚ ਹਾਸਲ ਕਰਵਾ ਸਕਾਂ। ਉਹ ਇਨਸਾਨ ਆਪਣੀਆਂ ਮਜਬੂਰੀਆਂ ਦੀ ਪੂਰਤੀ ਕਰਨ ਦੇ ਲਈ, ਉਹ ਇਨਸਾਨ ਆਪਣੇ ਦੁੱਖਾਂ ਤਕਲੀਫਾਂ ਨੂੰ ਕਿਤੇ ਗਵਾਉਣ ਦਾ ਵਾਸਤਾ ਉਸ ਲੀਡਰ ਦੇ ਨਾਲ ਜੁੜ ਕੇ ਉਹ ਫਲਾਨੀ ਪਾਰਟੀ ਨੂੰ ਵੋਟ ਪਾ ਦਿੱਤਾ ਹੈਗਾ ਹੈ।
ਜੀ, ਪਰ ਉੱਥੇ ਜਿਵੇਂ ਤੁਹਾਡੇ ਵਰਗੇ ਕਈ ਹੋਰ ਆਜ਼ਾਦ ਉਮੀਦਵਾਰ ਖੜਦੇ ਨੇ ਜਿਹੜੇ ਕਹਿੰਦੇ ਕਿ ਅਸੀਂ ਸਿਰਫ ਲੋਕਾਂ ਦੇ ਹੱਕ ਦੀ ਗੱਲ ਕਰਾਂਗੇ, ਸਾਨੂੰ ਪਾਰਟੀ ਨਾਲ ਜਾਂ ਕਿਸੇ ਹੋਰ ਦੂਸਰੀ ਪਾਰਟੀ ਦੇ ਨਾਲ ਵੀ ਕੋਈ ਮਤਲਬ ਨਹੀਂ ਹੈ। ਤੇ ਤੁਹਾਨੂੰ ਨਹੀਂ ਲੱਗਦਾ ਲੋਕਾਂ ਨੂੰ ਸਪੋਰਟ ਕਰਕੇ ਉਹਨਾਂ ਨੂੰ ਇੱਕ ਵਾਰੀ ਤੇ ਅੱਗੇ ਲਿਆਉਣਾ ਚਾਹੀਦਾ ਹੈ? ਕਿਉਂਕਿ ਅੰਮ੍ਰਿਤਪਾਲ ਜੋ ਆਜ਼ਾਦ ਉਮੀਦਵਾਰ ਦੇ ਵਜੋਂ ਖੜੇ ਸੀਗੇ, ਉਹ ਵੀ ਬਹੁਤ ਅੱਗੇ ਪਹੁੰਚੇ ਨੇ।
ਸਲਾਮ ਆ ਉਸ ਬੰਦੇ ਨੂੰ ਕਿ ਜਿਹੜਾ ਇਨਸਾਨ ਜੇਲ੍ਹ ਦੇ ਵਿੱਚ ਹੋ ਕੇ ਵੀ ਆਪਣੇ ਸਮਾਜ ਤੋਂ, ਆਪਣੇ ਯੂਥ ਤੋਂ ਉਹ ਵੋਟਾਂ ਹਾਸਲ ਕਰਕੇ ਇੱਕ ਉਹ ਸਰਮਾਏਦਾਰੀ ਲੈ ਗਿਆ ਜਿਹੜੀ ਕਿ ਇੱਕ ਆਮ ਆਦਮੀ ਜਾਂ ਇੱਕ ਸਰਮਾਏਦਾਰ ਇਲੈਕਸ਼ਨਾਂ ਦੇ ਵਿੱਚ ਨਹੀਂ ਲੈ ਸਕਦਾ। ਪਰ ਇਹ ਸਾਰਾ ਕੁਝ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਚਾਹਾਂਗਾ, ਇਹ ਸਾਰਾ ਕੁਝ ਪਰਮ ਪੂਜਨੀਕ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਸੰਵਿਧਾਨ ਦੇ ਦੁਆਰਾ ਹੀ ਹੋਇਆ, ਜਦ ਕਿ ਅੰਮ੍ਰਿਤਪਾਲ ਭਾਈ ਸਾਹਿਬ ਜੀ ਨੇ ਸੰਵਿਧਾਨ ਨੂੰ ਕਿਸੇ ਵਕਤ ਤੇ ਨਿੰਦਿਆ ਵੀ ਸੀ ਤੇ ਨਿਰਾਦਰ ਵੀ ਕੀਤਾ ਸੀਗਾ। ਪਰ ਮੈਂ ਸਲਾਮ ਕਰਦਾ ਉਹਨਾਂ ਵੋਟਰਾਂ ਨੂੰ ਜਿਨ੍ਹਾਂ ਨੇ ਇਸ ਚੀਜ਼ ਨੂੰ ਭੁੱਲ ਕੇ ਵੀ ਅੰਮ੍ਰਿਤਪਾਲ ਭਾਈ ਸਾਹਿਬ ਜੀ ਨੂੰ ਵੋਟ ਪਾ ਕੇ ਉਹਨਾਂ ਦਾ ਜਿਹੜਾ ਵਜੂਦ ਹੈ ਕਿਤੇ ਨਾ ਕਿਤੇ ਉੱਚਾ ਕੀਤਾ।
ਜੀ, ਤਾਂ ਸਰ, ਜਿਵੇਂ ਤੁਸੀਂ ਵੀ ਹੁਣ ਪਿਛਲੇ ਕਈ ਸਾਲਾਂ ਤੋਂ ਇਲੈਕਸ਼ਨ ਦੇ ਵਿੱਚ ਖੜੇ ਹੁੰਦੇ ਹੋ, ਹੁਣ ਤੱਕ ਕਿਹੋ ਜਿਹੇ ਰਿਜ਼ਲਟ ਸਾਹਮਣੇ ਆਏ, ਲੋਕਾਂ ਦਾ ਕਿੰਨਾ ਕੁ ਸਪੋਰਟ ਕਿਤੇ ਘਟਿਆ, ਕਿਤੇ ਵਧਿਆ, ਉਤਰਾਅ ਚੜ੍ਹਾਅ ਕਿਹੋ ਜਿਹੇ ਸੀ?
ਹਾਂਜੀ। ਐਕਚੁਅਲੀ ਮੈਂ ਬਹੁਤ ਕੁਝ ਸਿੱਖਿਆ। ਮੈਂ ਉਹ ਚੀਜ਼ਾਂ ਹਾਸਲ ਤਾਂ ਨਹੀਂ ਕਰ ਸਕਿਆ ਜੋ ਮੈਂ ਹਾਸਲ ਕਰਨਾ ਚਾਹੁੰਦਾ, ਪਰ ਹਰ ਸਾਲ ਮੈਂ ਇਲੈਕਸ਼ਨ ਕਮਿਸ਼ਨਸ ਦੀ ਜਿਹੜੇ ਇਹ ਸਿਧਾਂਤ ਨੇ, ਉਹਨਾਂ ਨੂੰ ਥੋੜਾ ਜਿਹਾ ਸਮਝਣ ਦੀ ਕੋਸ਼ਿਸ਼ ਕੀਤੀ। ਜਿਹੜੀ ਐਡਮਿਨਿਸਟ੍ਰੇਸ਼ਨ ਕੰਮ ਕਰਦੀ ਇਲੈਕਸ਼ਨ ਦੇ ਵਿੱਚ, ਉਹਨਾਂ ਨੂੰ ਮਿਲ ਕੇ ਬਹੁਤ ਚੰਗਾ ਲੱਗਦਾ। They are very intellectual person, they are very much educated and they know how to deal with the leader and the team members of that particular party. ਤੇ ਹੁੰਦਾ ਕੀ ਹੈ ਕਿ ਉਹਨਾਂ ਦੇ ਨਾਲ ਬੈਠ ਕੇ ਜਦੋਂ ਸਾਡਾ ਰਾਬਤਾ ਕਾਇਮ ਹੁੰਦਾ ਹੈ ਤੇ ਸਾਨੂੰ ਬਹੁਤ ਕੁਝ ਸਿੱਖਣ ਨੂੰ, ਸਮਝਣ ਨੂੰ ਮਿਲਦਾ। ਤੇ ਜਿਸ ਤਰੀਕੇ ਨਾਲ ਉਹ ਇੱਕ ਆਜ਼ਾਦ ਉਮੀਦਵਾਰ ਦੇ ਨਾਲ ਡੀਲ ਕਰਦੇ ਨੇ, ਉਹ ਵਾਕਈ ਕਾਬਿਲੇ ਤਾਰੀਫ ਹੁੰਦਾ ਹੈ। ਮੈਂ ਜਿੰਨੀ ਵਾਰ ਵੀ ਇਲੈਕਸ਼ਨ ਲੜੇ, ਮੈਂ ਆਜ਼ਾਦ ਉਮੀਦਵਾਰ ਦੇ ਵਜੋਂ ਹੀ ਇਲੈਕਸ਼ਨ ਲੜੇ ਹੈਗੇ। ਤੇ ਰਾਜਕੁਮਾਰ ਸਾਕੀ ਨੂੰ ਐਡਮਿਨਿਸਟ੍ਰੇਸ਼ਨ ਦਾ ਬਹੁਤ ਪਿਆਰ, ਸਤਿਕਾਰ ਤੇ ਕਦਰ ਮਿਲੀ ਹੈਗੀ ਹੈ, ਕਿਉਂਕਿ ਮੇਰੇ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਐਲੀਗੇਸ਼ਨ ਨਹੀਂ ਹੈਗਾ। I'm a teacher, I'm not a leader. ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਟੀਚਰ ਹੋਣ ਦੇ ਨਾਤੇ I should be the good learner. ਮੈਨੂੰ ਇੱਕ ਚੰਗਾ ਲਰਨਰ ਹੋਣ ਦਾ ਕਰਕੇ ਮੈਂ ਕਿਤੇ ਨਾ ਕਿਤੇ ਚੀਜ਼ਾਂ ਸਿੱਖਦਾ ਆਇਆ। ਮੈਂ 3 ਸਾਲ ਜਦੋਂ ਵੀ ਸਹੁੰ ਚੱਕੀ ਤੇ ਉਸ ਦੇ ਵਿੱਚ ਲਿਖਿਆ ਹੁੰਦਾ ਕਿ ਮੈਂ ਫਲਾਨਾ ਲੀਡਰ ਹਾਂ ਤੇ ਮੈਂ ਅੱਜ ਸੰਵਿਧਾਨ ਦੀ ਸਹੁੰ ਚੱਕ ਰਿਹਾ ਵਾਂ ਕਿ ਮੈਂ ਇਸ ਦੀ ਪ੍ਰਭੂਤਾ ਤੇ ਇਸ ਦੀ ਜ਼ਿੰਮੇਵਾਰੀ ਨੂੰ ਅੱਗੇ ਕਿਸੇ ਤਰੀਕੇ ਨਾਲ ਨਿਭਾਵਾਂਗਾ। ਪਰ ਮੈਂ ਉੱਥੇ ਪਰਮ ਪੂਜਨੀਯ ਡਾਕਟਰ ਭੀਮ ਰਾਓ ਜੀ ਦਾ ਨਾਮ ਲਿੱਤਾ ਕਿ ਜਿਨ੍ਹਾਂ ਦੀ ਬਦੌਲਤ ਅੱਜ ਇਹ ਸੰਵਿਧਾਨ ਦੇ ਮੁਤਾਬਕ ਇਹ ਇਲੈਕਸ਼ਨ ਹੋਣ ਜਾ ਰਹੇ ਨੇ। ਤੇ ਉਸ ਟਾਈਮ ਤੇ ਪ੍ਰਸ਼ਾਸਨ ਦੇ ਵੀ ਕੰਨ ਖੜੇ ਹੋ ਜਾਂਦੇ ਆ ਵੀ ਇਹ ਰਾਜਕੁਮਾਰ ਸਾਕੀ ਇਕਲੌਤਾ ਬੰਦਾ ਆ ਪੂਰੇ ਭਾਰਤ ਦੇ ਵਿੱਚ, ਜਿਹੜਾ ਡਾਕਟਰ ਭੀਮ ਰਾਓ ਜੀ ਦਾ ਨਾਮ ਉਸ ਵਕਤ ਲੈਂਦਾ ਜਦੋਂ ਇਹ ਸਹੁੰ ਚੱਕਦਾ ਹੈ। ਤੇ ਕਾਸ਼ ਉਹ ਦਿਨ ਆਵੇ ਜਦੋਂ ਮੈਂ ਅਸੈਂਬਲੀ ਦੇ ਵਿੱਚ ਵੀ ਜਾਵਾਂ, ਜਦੋਂ ਮੈਂ ਪਾਰਲੀਮੈਂਟ ਦੇ ਵਿੱਚ ਵੀ ਜਾਵਾਂ, ਤੇ ਉਸ ਵਕਤ ਮੈਂ ਡਾਕਟਰ ਭੀਮ ਰਾਓ ਜੀ ਦਾ ਨਾਮ ਉੱਥੇ ਉਚਾਰਨ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗਾ ਜੀ।
ਦੇਖੋ, ਹੁਣੇ ਤੁਸੀਂ ਕਿਹਾ ਕਿ ਜਦੋਂ ਵੀ ਕੋਈ ਲੀਡਰ ਸਹੁੰ ਚੱਕਦਾ ਹੈ, ਸੰਵਿਧਾਨ ਦੀ ਸਹੁੰ ਚੱਕ ਕੇ ਕਹਿੰਦਾ ਕਿ ਹਾਂ, ਮੈਂ ਕਾਇਦੇ ਕਾਨੂੰਨ ਦੇ ਵਿੱਚ ਰਹਿ ਕੇ ਚੱਲਾਂਗਾ, ਕੀ ਲੱਗਦਾ ਕਿ ਪਾਰਟੀ ਦੇ ਜਿਹੜੇ ਲੀਡਰ ਹੁੰਦੇ ਨੇ, ਉਹ ਚੱਲਦੇ ਨੇ ਕਾਨੂੰਨ ਦੇ ਵਿੱਚ?
ਕੱਲ ਇਸੇ ਤਰੀਕੇ ਨਾਲ ਮੈਂ ਜੋ ਵੀ ਕਹਿੰਦਾ ਵਾ, ਉਹ ਤੱਥ ਦੇ ਆਧਾਰ ਤੇ ਹੁੰਦਾ ਤੇ ਮੈਂ ਆਪਣੀ ਸੱਚਾਈ ਦੇ ਨਾਲ ਹੀ ਸਾਰਾ ਕੁਝ ਕਰਦਾ। ਕੱਲ ਜਦੋਂ ਮੈਂ ਕੰਪੇਨਿੰਗ ਕਰ ਰਿਹਾ ਸੀਗਾ ਤੇ ਕੰਪੇਨਿੰਗ ਦੇ ਦੌਰਾਨ ਅਸੀਂ ਕਿਸੇ ਮੁਹੱਲੇ ਦੇ ਵਿੱਚ ਗਏ, ਮੈਂ ਦਰਵਾਜ਼ਾ ਖਟਖਟਾਇਆ ਤੇ ਮੈਂ ਕਿਹਾ ਵੀ ਮੈਂ ਆਹ ਪੇਪਰ ਤੁਹਾਨੂੰ ਦੇਣਾ ਚਾਹੁੰਦਾ ਵਾਂ ਤੇ ਮੈਂ ਚਾਹਾਂਗਾ ਕਿ ਤੁਸੀਂ ਇਸ ਤੇ ਕਾਈਂਡਲੀ ਵੋਟ ਪਾ ਦਿਓ। ਤੇ ਉਹਦੇ ਵਿੱਚੋਂ ਇੱਕ ਭਾਈ ਸਾਹਿਬ ਜੀ ਬਾਹਰ ਆਏ ਤੇ ਉਹ ਭਾਈ ਸਾਹਿਬ ਜੀ ਇਲੈਕਸ਼ਨ ਕਮਿਸ਼ਨ ਦੇ ਵਿੱਚ ਜੌਬ ਕਰਦੇ ਨੇ। ਤੇ ਮੈਂ ਉਹਨਾਂ ਨੂੰ ਵੀ ਉਸੇ ਤਰੀਕੇ ਨਾਲ ਟਰੀਟ ਕੀਤਾ, ਉਹਨਾਂ ਦੇ ਕੋਲੋਂ ਵੀ ਮੈਂ ਉਸੇ ਤਰੀਕੇ ਨਾਲ ਮਿੰਨਤ ਕੀਤੀ, ਜਿਸ ਤਰੀਕੇ ਨਾਲ ਮੈਂ ਬਾਕੀ 10,000 ਘਰਾਂ ਦੇ ਵਿੱਚ ਕਰਦਾ ਆਇਆ ਸੀਗਾ। ਤੇ ਉਹਨਾਂ ਨੇ ਸਾਨੂੰ ਕਿਹਾ ਵੀ ਸਾਕੀ ਜੀ, ਤੁਹਾਡੀ ਰਿਪੋਰਟ ਸਾਡੇ ਤੱਕ ਪਹੁੰਚਦੀ ਰਹਿੰਦੀ ਹੈ। ਅਸੀਂ CID ਦੇ ਥਰੂ ਜਾਂ ਫਿਰ ਜਿਹੜੀ ਇਲੈਕਸ਼ਨ ਕਮਿਸ਼ਨ ਦੀਆਂ ਰਿਪੋਰਟਸ ਉਹਨਾਂ ਤੱਕ ਪਹੁੰਚਦੀਆਂ, ਉਹਨਾਂ ਦੇ ਜ਼ਰੀਏ ਦੇਖ ਰਹੇ ਹਾਂ ਵੀ ਤੁਸੀਂ ਕਿਤੇ ਨਾ ਕਿਤੇ ਸਮਾਜ ਲਈ ਉਹ ਕੰਮ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਜਿਹੜੀਆਂ ਬਾਕੀ ਆਜ਼ਾਦ ਉਮੀਦਵਾਰਾਂ ਦੇ ਕੋਲੋਂ ਨਹੀਂ ਹੋ ਰਿਹਾ, ਕਿਉਂਕਿ ਮੇਰੇ ਕੋਲ ਐਜੂਕੇਸ਼ਨ ਹੈ ਤੇ ਮੈਂ ਚਾਹੁੰਦਾ ਕਿ ਸਮਾਜ ਦੇ ਵਿੱਚ ਐਜੂਕੇਸ਼ਨ ਦਾ ਮਿਆਰ ਹੋਰ ਉੱਚਾ ਹੋਵੇ, ਐਜੂਕੇਸ਼ਨ ਉਸ ਲੈਵਲ ਤੱਕ ਬੱਚਿਆਂ ਨੂੰ ਮਿਲੇ ਜਿਸ ਲੈਵਲ ਤੱਕ ਸਰਕਾਰਾਂ ਦੇ ਕੋਲੋਂ ਉਹ ਅਜੇ ਤੱਕ ਨਹੀਂ ਪਹੁੰਚੀ ਹੈ।
ਤੁਸੀਂ ਅੱਜ ਤੱਕ ਐਜੂਕੇਸ਼ਨ ਦੇ ਲੈਵਲ ਉੱਪਰ ਚੱਕਣ ਦੇ ਲਈ ਕਿਹੜੇ ਕਿਹੜੇ ਕਦਮ ਚੱਕੇ ਹੈ?
ਮੈਂ ਕਾਫੀ ਸਾਲਾਂ ਤੋਂ ਪੰਜਾਬ ਪੁਲਿਸ ਨਾਲ ਜੁੜ ਕੇ ਕੰਮ ਕਰ ਰਿਹਾ ਵਾਂ ਤੇ ਅੱਜ ਪੰਜਾਬ ਪੁਲਿਸ ਨੂੰ ਮੈਂ ਸਕੂਲ ਲੈਵਲ ਤੱਕ, ਕਾਲਜ ਲੈਵਲ ਤੱਕ ਤੇ ਜਿੰਨੇ ਵੀ ਜਲੰਧਰ ਦੇ ਵਿੱਚ ਪ੍ਰਾਈਵੇਟ ਇੰਸਟੀਚਿਊਟਸ ਨੇ, ਉਹਨਾਂ ਦੇ ਵਿੱਚ ਮੈਂ ਸੈਮੀਨਾਰ ਕੰਡਕਟ ਕਰਵਾ ਚੁੱਕਾ ਤਾਂ ਕਿ ਬੱਚਿਆਂ ਨੂੰ ਉਹਨਾਂ ਦੀ ਤਾਕਤ ਦਾ ਅਹਿਸਾਸ ਹੋ ਸਕੇ, ਉਹਨਾਂ ਨੂੰ ਕਾਨੂੰਨ ਦੀ ਸਹੀ ਲੈਂਗੁਏਜ ਪਤਾ ਚੱਲ ਸਕੇ ਤੇ ਉਹਨਾਂ ਨੂੰ ਜੋ ਸਾਡੀ ਪੰਜਾਬ ਪੁਲਿਸ ਦੀ ਤਾਕਤ ਹੈ ਉਹਦਾ ਵੀ ਅੰਦਾਜ਼ਾ ਲੱਗ ਸਕੇ ਕਿ ਪੰਜਾਬ ਪੁਲਿਸ ਦਾ ਮਿਆਰ ਕਿੰਨਾ ਉੱਚਾ ਹੈ। ਤੇ ਪੰਜਾਬ ਪੁਲਿਸ ਵਕੀਲਾਂ ਦੀ ਸਹਾਇਤਾ ਦੇ ਨਾਲ ਤੇ ਨਾਲ ਸਾਡੇ ਜਿਹੜੇ ਹੋਰ ਵੀ ਸਾਹਿਤ ਦੇ ਲੋਕ ਨੇ ਜਾਂ ਸਿਹਤ ਵਿਭਾਗ ਚੋਂ ਨੇ, ਅਸੀਂ ਉਹਨਾਂ ਦੇ ਨਾਲ ਵੀ ਜੁੜ ਕੇ ਸਾਂਝ ਕੇਂਦਰ ਦੀ ਪ੍ਰਮੋਸ਼ਨ ਕਰਨ ਦੇ ਵਿੱਚ, ਇਸ ਤਰ੍ਹਾਂ ਦੇ ਪੰਜਾਬ ਪੁਲਿਸ ਦੇ ਬਹੁਤ ਸਾਰੇ ਅਦਾਰੇ ਨੇ ਜਿਹੜੇ ਸਕੂਲ ਕਾਲਜਿਸ ਵਿੱਚ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਅਨੁਸਾਰ ਹੀ ਚੱਲਦੇ ਨੇ। ਤੇ ਦਾਸ ਰਾਜਕੁਮਾਰ ਸਾਕੀ ਉਹਨਾਂ ਚੀਜ਼ਾਂ ਨੂੰ ਕਰਦਾ ਹੈ ਕਿ ਇਹ ਚੀਜ਼ਾਂ ਹਰ ਬੱਚੇ ਨੂੰ ਪਤਾ ਲੱਗੇ ਤੇ ਹਰ ਬਜ਼ੁਰਗ ਤੱਕ ਉਹ ਚੀਜ਼ ਜ਼ਰੂਰ ਪਹੁੰਚੇ ਕਿ ਕਿਸ ਤਰੀਕੇ ਨਾਲ ਇਹ ਸਾਰਾ ਸਿਸਟਮ ਜਲੰਧਰ ਦਾ ਐਡਮਿਨਿਸਟ੍ਰੇਸ਼ਨ ਉਹਨਾਂ ਤੱਕ ਸੁੱਖ ਸੁਵਿਧਾਵਾਂ ਨੂੰ ਪਹੁੰਚਾਉਣ ਦੀ ਕੋਸ਼ਿਸ਼ ਕਰਦਾ ਹੈ। ਪਰ ਜੇ ਸਰਕਾਰ ਸਿੱਧੇ ਰੂਪ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਕਰੇਗੀ ਤੇ ਮੈਨੂੰ ਲੱਗਦਾ ਕਿ ਪੰਜਾਬ ਪੁਲਿਸ ਦਾ ਉਹ ਮਿਆਰ, ਉਹ ਥੋੜੀ ਜਿਹੀ ਤਾਕਤ, ਉਹਨਾਂ ਦਾ ਜਿਹੜਾ ਜ਼ੋਰ ਲੱਗਦਾ ਹੈ ਉਹ ਘਟ ਜਾਊਗਾ। ਪੰਜਾਬ ਪੁਲਿਸ ਕਿਸੇ ਹੋਰ ਜਗ੍ਹਾ ਤੇ ਆਪਣੇ ਦਿਮਾਗ ਨੂੰ ਚਲਾ ਕੇ ਬਾਕੀ ਚੀਜ਼ਾਂ ਨੂੰ, ਜਿਹੜੇ ਗੁਨਾਹ ਹੋ ਰਹੇ ਨੇ, ਜਿਹੜੇ ਗੁਨਾਹਗਾਰ ਵੱਧ ਰਹੇ ਨੇ, ਉਹਨਾਂ ਨੂੰ ਜ਼ਿਆਦਾ ਨਕੇਲ ਪਾਉਣ ਦੀ ਕੋਸ਼ਿਸ਼ ਕਰ ਸਕਦੀ ਹੈ ਜੀ।
ਜੀ, ਜਿਵੇਂ ਜਲੰਧਰ ਦੇ ਵਿੱਚ ਵੀ ਸਰ ਵਾਰਦਾਤਾਂ ਜਿਹੜੀਆਂ ਬਹੁਤ ਜ਼ਿਆਦਾ ਵੱਧ ਚੁੱਕੀਆਂ, ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਇੰਨੀਆਂ ਜ਼ਿਆਦੀਆਂ ਵੱਧ ਚੁੱਕੀਆਂ। ਹਾਲਾਂਕਿ ਸਰਕਾਰ ਦੇ ਵੱਲੋਂ ਕਿਹਾ ਜਾਂਦਾ ਕਿ ਬਹੁਤ ਰੋਕਥਾਮ ਲਗਾਈ ਗਈ ਹੈ, ਪਰ ਉਹ ਰੋਕਥਾਮ ਦਿਖਦੀ ਕਿੱਥੇ ਹੈ?
ਉਹ ਇਦਾਂ ਹੁੰਦਾ ਨਾ ਜੀ, ਜਦੋਂ ਸਾਡੇ ਵਿੱਚੋਂ ਕੋਈ ਵੀ ਇੱਕ ਲੀਡਰ ਬਣ ਜਾਂਦਾ ਹੈ ਤਾਂ ਉਹ ਲੀਡਰ ਜਾ ਕੇ ਕਿਸੇ ਤਰੀਕੇ ਨਾਲ ਕਹਿੰਦਾ ਜੀ ਮੈਨੂੰ ਚਾਰ ਗਨਮੈਨ ਦੇ ਦਿਓ। ਜਦੋਂ ਚਾਰ ਗਨਮੈਨ ਇੱਕ ਲੀਡਰ ਨੂੰ ਬਚਾਉਣ ਦੇ ਲਈ ਚਲੇ ਗਏ ਤਾਂ ਉੱਥੇ ਪੁਲਿਸ ਵਿੱਚ ਰਹਿ ਕਿੰਨੇ ਗਏ? ਜਿਹੜੀ ਪੰਜਾਬ ਪੁਲਿਸ ਦੀ ਨਫਰੀ ਆ ਉਹ ਬਹੁਤ ਘੱਟ ਆ। ਸਰਕਾਰ ਕਿਸੇ ਨੂੰ ਨੌਕਰੀ ਨਹੀਂ ਦੇ ਰਹੀ ਹੈਗੀ ਹੈ ਤੇ ਪੁਲਿਸ ਨੂੰ ਉਹ ਕੰਮ ਕਰਨੇ ਪੈਂਦੇ ਆ ਜਿਹੜੇ ਉਹ ਕੰਮ ਨਹੀਂ ਕਰਨਾ ਚਾਹੁੰਦੇ।
ਪਰ ਸਰਕਾਰ ਦੇ ਵੱਲੋਂ ਤਾਂ ਦਾਅਵਾ ਕੀਤਾ ਗਿਆ ਹੈ ਕਿ ਹੁਣ ਤੱਕ ਬਹੁਤ ਨੌਕਰੀਆਂ ਵੀ ਦਿੱਤੀਆਂ ਗਈਆਂ।
ਨਹੀਂ ਜੀ ਨਹੀਂ, ਇਹ ਸਾਰੀਆਂ ਗੱਲਾਂ ਝੂਠ ਹੈ ਜੀ। ਜਦੋਂ ਤੁਸੀਂ ਉਸ ਲੈਵਲ ਤੇ ਕੰਮ ਕਰਨ ਦੀ ਕੋਸ਼ਿਸ਼ ਕਰਦੇ ਹੋ, ਜਦੋਂ ਤੁਸੀਂ ਉਹਨਾਂ ਲੋਕਾਂ 'ਚ ਵਿਚਰਦੇ ਹੋ, ਫਿਰ ਪਤਾ ਲੱਗਦਾ ਕਿ ਇੱਕ ਬਹੁਤ ਵੱਡੇ ਥਾਣੇ ਦੇ ਵਿੱਚ 10 ਅਫਸਰ ਹੁੰਦੇ ਆ ਜੀ। 10 ਅਫਸਰਾਂ ਦੇ ਵਿੱਚੋਂ ਤੁਸੀਂ ਦੋ ਨੂੰ ਕਿਤੇ ਚਲਾਨ ਕੱਟਣ ਲਈ ਭੇਜ ਦਿੱਤੋ ਤੇ ਦੋ ਜਿਹੜੇ ਬਚਦੇ ਅੰਦਰ ਸੰਭਾਲਣਗੇ ਤੇ ਬਾਕੀ ਜਿਹੜੇ ਬਚੇ ਉਹ ਕਿੱਥੇ ਜਾਣਗੇ ਜੀ?
ਜਦ ਤੱਕ ਸਾਡੇ ਕੋਲ ਇੱਕ ਸਰਟਨ ਲੈਵਲ ਤੇ ਸਾਡੀ ਨਫਰੀ ਪੂਰੀ ਨਹੀਂ ਹੋਏਗੀ, ਉਦੋਂ ਤੱਕ ਜਿਹੜੇ ਗੁਨਾਹਗਾਰ ਹੈਗੇ ਨੇ ਉਹ ਵੱਧਦੇ ਜਾਣਗੇ। ਤੇ ਗੁਨਾਹਗਾਰਾਂ ਨੂੰ ਘਟਾਉਣ ਦੇ ਲਈ ਸਰਕਾਰ ਨੂੰ ਉਹਨਾਂ ਬੱਚਿਆਂ ਦੀ ਲਿਸਟ ਰੈਡੀ ਕਰਨੀ ਚਾਹੀਦੀ ਜਿਹੜੇ 10ਵੀਂ 12ਵੀਂ ਪਾਸ ਕਰ ਗਏ ਨੇ। ਉਹਨਾਂ ਨੂੰ ਉਹਨਾਂ ਦੀ ਯੋਗਤਾ ਦੇ ਅਨੁਸਾਰ ਕਿਤੇ ਨਾ ਕਿਤੇ ਕੋਈ ਨਾ ਕੋਈ ਕੰਮ ਧੰਦਾ ਖੋਲ੍ਹਣ ਦੇ ਲਈ ਜਾਂ ਫਿਰ ਉਹਨਾਂ ਨੂੰ ਕੰਮ ਕਰਨ ਤੋਂ ਬਾਅਦ ਉਹ ਇੱਕ ਪੇ ਸਕੇਲ ਦੇਣਾ ਚਾਹੀਦਾ, ਉਹ ਵੇਜਿਸ ਪੂਰੀਆਂ ਹੋਣੀ ਚਾਹੀਦੀਆਂ ਨੇ ਤਾਂ ਕਿ ਉਹ ਸਾਰੇ ਜਣੇ ਆਪਣਾ ਘਰ ਚਲਾ ਸਕਣ।
ਜੀ, ਜਿਵੇਂ ਆਮ ਆਦਮੀ ਪਾਰਟੀ ਦੇ ਵੱਲੋਂ ਸੜਕ ਸੁਰੱਖਿਆ ਫੋਰਸ ਇਹ ਸ਼ੁਰੂ ਵੀ ਕੀਤੇ ਗਏ, ਕਈ ਨਵੇਂ ਭਰਤੀ ਵੀ ਕੀਤੇ ਗਏ, ਉਹਦੇ ਕਿੰਨੇ ਕੁ ਫਾਇਦੇ?
ਸੜਕ ਸੁਰੱਖਿਆ ਫੋਰਸ ਜਿਹਦਾ ਤੁਸੀਂ ਨਾਮ ਲਿੱਤਾ ਹੈ, ਉਹਦਾ ਨਾਮ ਪਹਿਲਾਂ ਅੱਜ ਤੋਂ ਕੁਝ ਸਾਲ ਪਹਿਲਾਂ ਦੀ ਜਗ੍ਹਾ ਤੇ ਸੜਕ ਸੁਰੱਖਿਆ ਜੀਵਨ ਰੱਖਿਆ ਪ੍ਰੋਗਰਾਮ ਸੀ, ਜਿਸ ਪ੍ਰੋਗਰਾਮ ਨੂੰ ਦਾਸ ਰਾਜਕੁਮਾਰ ਸਾਕੀ ਦੂਰਦਰਸ਼ਨ ਕੇਂਦਰ ਜਲੰਧਰ ਦੇ ਅਦਾਰੇ ਦੇ ਅਨੁਸਾਰ ਕਰਦਾ ਸੀਗਾ। ਇਸ ਦਾ ਨਾਮ ਚੇਂਜ ਕਰਕੇ ਬਹੁਤ ਸਾਲਾਂ ਬਾਅਦ ਇਸ ਨੂੰ ਦੁਬਾਰਾ ਉਸਾਰੀ ਦੇ ਵਿੱਚ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਗਈ ਹੈ ਤਾਂ ਜੋ ਸੜਕ ਤੇ ਦੁਰਘਟਨਾਵਾਂ ਘੱਟ ਹੋਣ। ਤੇ ਮੈਂ ਚਾਹਾਂਗਾ ਕਿ ਇਸ ਤਰ੍ਹਾਂ ਦੀ ਬਹੁਤ ਸਾਰੀ ਚੀਜ਼ਾਂ ਸੀ ਜਿਹੜੀਆਂ ਮੈਂ ਪੰਜਾਬ ਪੁਲਿਸ ਦੇ ਨਾਲ ਸੰਬੰਧਿਤ ਹੋ ਕੇ ਕਿਸੇ ਟਾਈਮ ਤੇ ਕਰਦਾ ਸੀ, ਕਿਉਂਕਿ ਮੈਂ ਦੂਰਦਰਸ਼ਨ ਕੇਂਦਰ ਦੇ ਵਿੱਚ ਕਿਸੇ ਵਕਤ ਤੇ ਸਟ੍ਰਿੰਗਰ ਰਿਹਾ ਵਾਂ ਤੇ ਉਹਨਾਂ ਦਿਨਾਂ ਦੇ ਵਿੱਚ ਬਹੁਤ ਕੁਝ ਸਿੱਖਣ ਨੂੰ, ਸਮਝਣ ਨੂੰ ਤੇ ਕਰਨ ਨੂੰ ਮਿਲਿਆ ਸੀਗਾ। ਪਰ ਅੱਜ ਦੇ ਟਾਈਮ ਦੇ ਵਿੱਚ ਹੁੰਦਾ ਕੀ ਹੈ ਕਿ ਸਾਡੇ ਬੱਚਿਆਂ ਨੂੰ ਉਹ ਜਿਹੜੀ ਆ ਮਾਨਸਿਕਤਾ ਘਟਦੀ ਜਾ ਰਹੀ ਹੈ ਕਿ ਸਾਨੂੰ ਸਮਾਜ ਨੂੰ ਸੇਧ ਦੇਣ ਦੇ ਲਈ ਕੀ ਕਰਨਾ ਚਾਹੀਦਾ ਹੈ, ਤੇ ਸਾਡੇ ਜਿਹੜੇ ਬੱਚੇ ਨੇ ਉਹ ਦੂਸਰੇ ਨਸ਼ਿਆਂ ਨੂੰ ਜ਼ਿਆਦਾ ਦੌੜ ਰਹੇ ਨੇ, ਕਿਉਂਕਿ ਬੇਰੁਜ਼ਗਾਰੀ ਵਧਣ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਬੱਚਿਆਂ ਦੇ ਕੋਲ, ਲੋਕਾਂ ਦੇ ਕੋਲ ਉਹ ਅਦਾਰੇ ਦੇ ਵਿੱਚ ਉਹ ਕੰਮ ਨਹੀਂ ਹੈ ਜਿਸ ਦੀ ਉਹਨਾਂ ਨੇ ਸਟੱਡੀ ਲਿੱਤੀ ਹੈ ਜੀ।
ਜੀ, ਕਿਉਂਕਿ ਬੱਚੇ ਸਟੱਡੀ ਕੁਝ ਹੋਰ ਕਰਦੇ ਹੈ, ਪਰ ਐਂਡ ਚ ਆ ਕੇ ਸਿਰਫ ਦਿਹਾੜੀਆਂ ਪੱਲੇ ਰਹਿ ਜਾਂਦੀਆਂ ਕਈਆਂ ਦੇ।
ਜਦੋਂ ਜੀ ਅੱਜ ਦੇ ਟਾਈਮ ਤੇ ਇੱਕ ਛੋਟਾ ਬੱਚਾ ਵੀ ਉਹ YouTube ਵਗੈਰਾ ਦੇਖਦਾ ਜਾਂ Instagram ਦੇਖਦਾ ਆ, ਉਸ ਦੇ ਵਿੱਚ ਹਰ ਇੱਕ ਵੀਡੀਓ 15 ਸੈਕਿੰਡ ਤੋਂ 30 ਸੈਕਿੰਡ ਤੋਂ ਚੱਲਦੀ ਹੈ।
ਜੀ।
ਉਹ ਬੱਚਾ ਉਹ ਵੀਡੀਓ ਨੂੰ ਵੀ ਸਹੀ ਤਰੀਕੇ ਨਾਲ ਦੇਖਦਾ ਨਹੀਂ ਹੈਗਾ, ਉਹਨੂੰ ਜੇ ਪਸੰਦ ਨਹੀਂ ਆਉਂਦੀ ਤੇ ਉਹ ਸਕਰੋਲ ਨੂੰ ਅਪ ਡਾਊਨ ਕਰ ਦਿੰਦਾ ਹੈ।
ਜੀ।
ਸੋ ਇਹ ਸਾਰੀਆਂ ਚੀਜ਼ਾਂ ਇਸ ਕਰਕੇ ਹੁੰਦੀਆਂ ਕਿ ਸਾਡੀ ਜਿਹੜੀ ਮਾਨਸਿਕ ਸਥਿਤੀ ਆ ਉਹ ਉਸ ਤਰੀਕੇ ਨਾਲ ਵਿਕਸਿਤ ਨਾ ਹੋ ਸਕੇ ਜਿਸ ਤਰੀਕੇ ਨਾਲ ਸਾਨੂੰ ਚਾਹੀਦੀ ਹੈ।
ਜੀ, ਤੇ ਪਰ ਉੱਥੇ ਹੁਣ ਸਰ ਜੇ ਤੁਹਾਡੇ ਕਾਰਜਕਾਲ ਦੀ ਗੱਲ ਕਰੀਏ, ਹੁਣ ਤੱਕ ਤੁਸੀਂ ਲੋਕਾਂ ਦੇ ਭਲਾਈ ਦੇ ਲਈ ਕਿਹੜੇ-ਕਿਹੜੇ ਕਦਮ ਚੁੱਕੇ ਨੇ?
ਮੈਂ ਤੁਹਾਨੂੰ ਕਿਹਾ ਕਿ ਮੇਰਾ ਕੋਲ ਜਿਹੜਾ ਕੰਮ ਹੈਗਾ ਆ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਗਰਾਊਂਡ ਲੈਵਲ ਤੇ ਜਿੰਨੀਆਂ ਵੀ ਦੁੱਖ ਤਕਲੀਫਾਂ ਦੇ ਵਿੱਚ ਰਾਜ ਕੁਮਾਰ ਸਾਕੀ ਸਹਿਯੋਗ ਕਰ ਸਕਦਾ ਲੋਕਾਂ ਦੇ ਨਾਲ, ਉਹ ਕਰਦਾ ਹੈ।
ਇਹ ਸਹਿਯੋਗ ਸਿਆਸਤ ਵਿੱਚ ਆਉਣ ਤੋਂ ਪਹਿਲਾਂ ਸ਼ੁਰੂ ਕੀਤਾ ਗਿਆ ਸੀ ਜਾਂ ਸਿਆਸਤ ਵਿੱਚ ਆਉਣ ਤੋਂ ਬਾਅਦ?
ਨਹੀਂ, ਬਹੁਤ ਦੇਰ ਹੋ ਗਈ ਹੈ। ਜਦੋਂ ਤੁਸੀਂ ਸਮਾਜ ਦੇ ਵਿੱਚ ਵਿਚਰਦੇ ਹੋ ਤੇ ਸਮਾਜ ਦੇ ਕੰਮ ਕਰਨ ਦੇ ਲਈ ਜ਼ਰੂਰੀ ਨਹੀਂ ਵੀ ਤੁਹਾਡੇ ਤੇ ਕੋਈ ਇੱਥੇ ਲੇਬਲ ਲੱਗਾ ਹੋਣਾ ਚਾਹੀਦਾ, ਤੁਹਾਡੇ ਮੋਢੇ ਤੇ ਕੋਈ ਸਟਾਰ ਹੋਣੇ ਚਾਹੀਦੇ ਜਾਂ ਤੁਸੀਂ ਕੋਈ ਕਾਲਾ ਕੋਟ ਪਾ ਕੇ ਕੋਰਟ ਦੇ ਵਿੱਚ ਹੋਣੇ ਚਾਹੀਦੇ ਹੋ ਜਾਂ ਤੁਸੀਂ ਕੋਈ ਦੰਗਲ ਕਰਦੇ ਹੋਣੇ ਚਾਹੀਦੇ। ਤੁਹਾਡੀ ਇਹ ਮਾਨਸਿਕ ਸਥਿਤੀ ਗੁਰੂਆਂ, ਪੀਰਾਂ, ਪੈਗੰਬਰਾਂ ਵੱਲੋਂ ਆਂਦੀ ਹੈ।
ਪਰਿਵਾਰ ਦੇ ਜਿਹੜੇ ਤੁਹਾਨੂੰ ਗੁੜ੍ਹਤੀ ਦਿੱਤੀ ਜਾਂਦੀ ਉਹਦੀ ਤੁਹਾਨੂੰ, ਤੇ ਪੰਜਾਬ ਦੇ ਵਿੱਚ ਤਾਂ ਇਹ ਗੱਲ ਸਭ ਤੋਂ ਵੱਡੇ ਲੈਵਲ ਤੇ ਕਹੀ ਜਾਂਦੀ ਹੈ ਕਿ ਤੁਸੀਂ ਸਮਾਜ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਵਿਕਸਿਤ ਕਰਨਾ, ਸਮਾਜ ਦਾ ਜਿਹੜਾ ਵਜੂਦ ਹੈ ਵਧਾਉਣਾ ਹੈ। ਤੇ ਉਸ ਦੇ ਵਿੱਚ ਵੀ ਮੇਰੀ ਵੀ ਛੋਟੀਆਂ ਛੋਟੀਆਂ ਕੋਸ਼ਿਸ਼ਾਂ ਹੁੰਦੀਆਂ ਕਿ ਜੇ ਕਿ ਜੇ ਕੋਈ ਭੈਣ ਭਰਾ ਨੂੰ ਕਾਨੂੰਨੀ ਸਹਾਇਤਾ ਨਹੀਂ ਮਿਲਦੀ ਹੈਗੀ ਹੈ, ਤਾਂ ਮੈਂ ਆਪਣਾ ਪੂਰੀ ਅਪਰੋਚ ਦੇ ਨਾਲ ਕੋਸ਼ਿਸ਼ ਕਰਦਾ ਕਿ ਉਹਨਾਂ ਨੂੰ ਉਹ ਚੀਜ਼, ਉਹ ਨਿਆਂ ਦਵਾ ਸਕਾਂ ਜਿਹੜਾ ਨਹੀਂ ਮਿਲਦਾ ਹੈਗਾ ਆ।
ਕਿਸ ਤਰੀਕੇ ਦੀਆਂ?
ਤੇ ਉਹ ਚਾਹੇ ਫਿਰ ਉਹ ਕੋਰਟ ਦੇ ਜ਼ਰੀਏ ਹੋਵੇ ਜਾਂ ਫਿਰ ਪੁਲਿਸ ਦੇ ਵੱਲੋਂ ਹੋਵੇ ਜਾਂ ਫਿਰ ਜਲੰਧਰ ਦੇ ਹੋਰ ਪ੍ਰਸ਼ਾਸਨ ਦੇ ਵੱਲੋਂ ਹੋਵੇ, ਜਿੱਥੇ ਵੀ ਕਿਤੇ ਸਮਾਜ ਦੇ ਵਿੱਚ ਕੋਈ ਵੀ ਵਿਡੰਬਣਾ, ਕੋਈ ਵੀ ਤੰਗੀ ਆਂਦੀ ਹੈ, ਤੇ ਦਾਸ ਉਹਨਾਂ ਲੋਕਾਂ ਨੂੰ ਪਤਾ ਜਿਹੜੇ ਦੇਖ ਰਹੇ ਕਿ ਉਹਨਾਂ ਦੇ ਲਈ ਮੈਂ ਕੀ ਕੀਤਾ ਜੀ।
ਇਹ ਇੱਕ ਲਾਲਚ ਨੂੰ ਕੀਤਾ ਹੈ ਜਾਂ ਫਿਰ ਸੱਚੀ ਮਤਲਬ ਦਿਲੀ ਭਾਵਨਾ ਹੁੰਦੀ ਹੈ ਕਿ ਅਸੀਂ ਲੋਕਾਂ ਦੀ ਸੇਵਾ ਕਰਨੀ? ਕਿਉਂਕਿ ਜਿਵੇਂ ਤੁਸੀਂ ਹੁਣ ਸਿਆਸਤ ਦੇ ਵਿੱਚ ਉਤਰੇ ਹੋ, ਕਈ ਸਿਆਸਤਦਾਨਾਂ ਦਾ ਇਹ ਵੀ ਆਪਾਂ ਕਹੀਏ ਮੈਂਟੈਲਿਟੀ ਹੁੰਦੀ ਹੈ, ਅਸੀਂ ਜੇ ਲੋਕਾਂ ਦੀ ਮਦਦ ਕਰਾਂਗੇ, ਲੋਕਾਂ ਵਿੱਚ ਵਿਚਰਾਂਗੇ, ਤਾਂ ਹੀ ਸਾਡਾ ਵੋਟ ਬੈਂਕ ਵਧੇਗਾ।
ਹਾਂਜੀ, ਆਓ, ਕਿਸੇ ਸੇਵਾ ਕੋ ਦੋ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕਾ, ਸੰਤ ਜਪਾਵੇ ਨਾਮ। ਸਾਨੂੰ ਸੰਤ ਵੀ ਚਾਹੀਦੇ ਸਮਾਜ ਦੇ ਵਿੱਚ ਤੇ ਸਾਨੂੰ ਉਹ ਲੋਕ ਵੀ ਚਾਹੀਦੇ ਨੇ ਜਿਹੜੇ ਸੰਤਾਂ ਦੀ ਰਾਖੀ ਕਰ ਸਕਣ। ਅੱਜ ਤੋਂ ਬਹੁਤ ਸਾਲ ਪਹਿਲਾਂ ਤੁਹਾਡੇ ਨਾਲ ਵੀ ਸ਼ਾਇਦ ਬਚਪਨ ਚ ਬੀਤਿਆ ਹੋਣਾ ਕਿ ਜਦੋਂ ਅਸੀਂ ਛੋਟੇ ਹੁੰਦੇ ਬਿਮਾਰ ਹੁੰਦੇ ਸੀਗੇ ਤੇ ਸਾਡੇ ਮਾਪੇ ਸਾਨੂੰ ਪੀਰਾਂ ਫਕੀਰਾਂ ਦੇ ਦਰਬਾਰਾਂ ਤੇ ਲੈ ਕੇ ਜਾਂਦੇ ਸੀਗੇ ਤੇ ਉਹ ਸਾਡਾ ਉੱਥੇ ਫਾਂਡਾ ਕਰਾਉਂਦੇ ਸੀਗੇ। ਪਰ ਅੱਜ ਦੇ ਟਾਈਮ ਤੇ ਤਾਂ ਦਰਸ਼ਕਾਂ ਦੇ ਵਿੱਚੋਂ ਬਹੁਤ ਸਾਰੇ ਲੋਕ ਇਦਾਂ ਜਿਹਨਾਂ ਨੂੰ ਫਾਂਡੇ ਦਾ ਮਤਲਬ ਨਹੀਂ ਪਤਾ ਹੋਣਾ। ਫਾਂਡਾ ਇੱਕ ਉਹ ਚੀਜ਼ ਸੀਗੀ ਕਿ ਜਦੋਂ ਬੱਚੇ ਨੂੰ ਕੋਈ ਤਕਲੀਫ ਹੁੰਦੀ ਸੀ ਤਾਂ ਉਹ ਜਗ੍ਹਾ ਤੇ ਲੈ ਕੇ ਜਾ ਕੇ, ਉਹ ਮੰਦਿਰ ਤੇ ਲੈ ਕੇ ਜਾ ਕੇ, ਉਹ ਗੁਰੂ ਪੀਰ ਪੈਗੰਬਰ ਉਹਨਾਂ ਨੂੰ ਆਸ਼ੀਰਵਾਦ ਦਿੰਦੇ ਸੀ, ਪਰਮਾਤਮਾ ਦਾ ਨਾਮ ਜਪ ਕੇ ਥਾਪੀ ਦਿੰਦੇ ਸੀਗੇ ਤੇ ਉਹ ਠੀਕ ਹੋ ਜਾਂਦਾ ਸੀਗਾ। ਤੇ ਇਹੀ ਚੀਜ਼ਾਂ ਦੇ ਲਈ ਗੁਰੂ ਮਹਾਰਾਜ ਨੇ ਇਹ ਵੀ ਗੱਲ ਕਹੀ ਹੈ ਕਿ ਜਦੋਂ ਕੋਈ ਤੁਹਾਡੇ ਕੋਲ ਉਮੀਦ ਦੇ ਨਾਲ ਆਂਦਾ, ਜੇ ਉਹ ਰੋਂਦਾ ਆਂਦਾ, ਤਾਂ ਜੇ ਤੁਸੀਂ ਉਹਨੂੰ ਹਸਾ ਕੇ ਨਹੀਂ ਵੀ ਭੇਜਦੇ, ਘੱਟੋ ਘੱਟ ਤੁਹਾਡੇ ਕੋਲ ਇੰਨਾ ਤਾਂ ਹੋਵੇ ਕਿ ਤੁਸੀਂ ਉਹਦੇ ਅੱਥਰੂ ਪੋਂਛ ਕੇ ਉਹਦੇ ਇੱਕ ਤਸੱਲੀ ਦੇ ਵਿੱਚ ਭੇਜ ਸਕੋ। ਸੋ ਦਾਸ ਰਾਜਕੁਮਾਰ ਸਾਕੀ ਦੀ ਵੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਸਮਾਜਿਕ ਤੌਰ ਤੇ ਜਿੰਨਾ ਕੁ ਵੀ ਮੈਂ ਕਰ ਸਕਾਂ, ਮੈਂ ਕਰਨ ਦੀ ਕੋਸ਼ਿਸ਼ ਕਰਦਾ ਵਾਂ। ਤੇ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਸਰਕਾਰੀ ਅਦਾਰੇ ਦੇ ਵਿੱਚ ਜਾਂ ਸਰਕਾਰ ਵੱਲੋਂ ਕਿਸੇ ਅਹੁਦੇ ਤੇ ਆਨਾ ਵਾਂ ਜਾਂ ਮੈਨੂੰ ਹੋਰ ਤਾਕਤ ਮਿਲਦੀ ਹੈ, ਤਾਂ ਮੈਂ ਉਹ ਚੀਜ਼ਾਂ ਕਰਾਂਗਾ ਜਿਹੜੀਆਂ ਸਾਡੇ ਬੱਚਿਆਂ ਦੇ ਕੋਲ ਅੱਜ ਨਹੀਂ ਹੈਗੀਆਂ, ਚਾਹੇ ਸਿੱਖਿਆ ਵਿਭਾਗ ਹੋਵੇ ਜਾਂ ਫਿਰ ਉਹ ਖੇਡ ਵਿਭਾਗ ਹੋਵੇ, ਚਾਹੇ ਕੁਝ ਹੋਰ ਚੀਜ਼ਾਂ ਹੋਣ ਜੀ।
ਖੇਡ ਵਿਭਾਗ ਦੀ ਹੁਣੇ ਜਿਵੇਂ ਤੁਸੀਂ ਗੱਲ ਕੀਤੀ ਹੈ, ਇੱਕ ਨਸ਼ਾ ਵਧਣ ਦਾ ਕਾਰਨ ਇਹ ਵੀ ਹੋ ਸਕਦਾ ਹੈ ਕਿ ਖੇਡਾਂ ਦੇ ਵਿੱਚ ਬੱਚਿਆਂ ਦਾ ਰੁਝਾਨ ਘੱਟ ਹੁੰਦਾ ਜਾ ਰਿਹਾ ਹੈ।
ਇਦਾਂ ਹੁੰਦਾ ਨਾ ਕਿ ਜੇ ਅੱਜ ਦੇ ਟਾਈਮ ਤੇ ਨਸ਼ਾ ਵੱਧ ਰਿਹਾ ਵਾ ਤੇ ਉਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਦਿੱਕਤ ਆ ਨਾ, ਉਹ ਜਲੰਧਰ ਦੇ ਵਿੱਚ ਦਿਲਖੁਸ਼ਾ ਮਾਰਕੀਟ ਹੈ। ਦਿਲਖੁਸ਼ਾ ਮਾਰਕੀਟ ਉਹ ਮਾਰਕੀਟ ਹੈ ਜਿਸ ਦੇ ਵਿੱਚੋਂ ਤੁਸੀਂ ਹਰ ਇੱਕ ਤਰ੍ਹਾਂ ਦੀ ਦਵਾਈ ਲੈ ਕੇ ਆ ਸਕਦੇ ਹੋ।
ਜੀ।
ਔਰ that medicine is too cheap, anybody can go and get that medicine. ਤੇ ਹਰ ਇੱਕ ਇਨਸਾਨ ਉਹ ਤੋਂ ਸਸਤੀ ਹੋਣ ਦਾ ਕਰਕੇ ਜਾ ਕੇ ਦਵਾਈ ਲਿਆਂਦਾ ਹੈ। ਤੇ ਕਈ ਵਾਰ ਜਿਹੜੀਆਂ ਫਾਰਮਾਸਿਊਟੀਕਲ ਇੰਡਸਟਰੀਜ਼ ਦੇ ਵਿੱਚੋਂ ਚੀਜ਼ਾਂ ਆਉਂਦੀਆਂ ਨੇ, ਜ਼ਰੂਰੀ ਨਹੀਂ ਆ ਕਿ ਵੀ ਜੇ ਉਹ ਤੁਹਾਡੇ ਤੱਕ ਪਹੁੰਚਦੀਆਂ ਨੇ ਤੇ ਉਹ ਸਾਰੇ ਦੀਆਂ ਸਾਰੀਆਂ ਸਹੀ ਹੋ, ਕਿਉਂਕਿ ਅਸੀਂ ਮੈਡੀਕਲ ਲਾਈਨ ਨੂੰ ਨਹੀਂ ਪੜ੍ਹਿਆ।
ਜੀ।
ਸਾਨੂੰ ਜਿਹੜੇ ਉਹਦੇ ਵਿੱਚ ਉਹ ਚੀਜ਼ਾਂ ਪੈ ਕੇ ਉਹ ਦਵਾਈ ਬਣਦੀ, ਸਾਨੂੰ ਉਹਦੇ ਬਾਰੇ ਜ਼ਰਾ ਵੀ ਪਤਾ ਨਹੀਂ ਹੈਗਾ। ਕਈ ਵਾਰ ਇਦਾਂ ਹੁੰਦਾ ਕਿ ਤੁਸੀਂ ਮੈਡੀਸਨ ਲੈ ਕੇ ਆਉਂਦੇ ਆ ਫਲਾਨੀ ਦਰਦ ਦੀ, ਤੇ ਉਹ ਤੁਹਾਡੀ ਦਰਦ ਨੂੰ ਠੀਕ ਤੇ ਕਰ ਦਿੰਦੀ, ਪਰ ਤੁਹਾਨੂੰ ਉਹਦੀ ਲਤ ਲੱਗ ਜਾਂਦੀ ਹੈ।
ਜੀ।
ਉਹ ਲਤ ਨੂੰ ਹਟਾਉਣ ਦੇ ਲਈ ਤੁਸੀਂ ਫਿਰ ਹੋਰ ਚੀਜ਼ ਲੈਣ ਦੀ ਕੋਸ਼ਿਸ਼ ਕਰਦੇ ਹੋ। ਇਸੇ ਤਰੀਕੇ ਨਾਲ ਜਦੋਂ ਸਾਡੇ ਲੋਕਾਂ ਦੇ ਵਿੱਚ ਨਸ਼ੇ ਦੀ ਬੜ੍ਹੋਤਰੀ ਹੁੰਦੀ ਹੈ, ਚਾਹੇ ਕਿਤੇ ਪਾਸੋਂ ਵੀ ਨਸ਼ਾ ਆਉਂਦਾ, ਤੇ ਨਸ਼ੇ ਨੂੰ ਰੋਕਣ ਦੇ ਲਈ ਸਾਨੂੰ ਇੱਕ ਹੋਰ ਨਸ਼ਾ ਦਿੱਤਾ ਜਾਂਦਾ ਹੈ।
ਜੀ।
ਉਹਨੂੰ ਰੋਕਣ ਦੇ ਲਈ ਫਿਰ ਕਿਤੇ ਹੋਰ ਨਸ਼ਾ ਆਉਂਦਾ ਹੈ, ਫਿਰ ਉਸ ਤੋਂ ਬਾਅਦ ਬੰਦੇ ਦੀ ਮੌਤ ਹੋ ਜਾਂਦੀ ਹੈ, ਫਿਰ ਉਹ ਕਲਾ ਕਲੇਸ਼ ਖਤਮ ਹੋ ਜਾਂਦੀ ਹੈ, ਰੋਣਾ ਪਿੱਟਣਾ ਸ਼ੁਰੂ ਹੋ ਜਾਂਦਾ।
ਜੀ।
ਤੇ ਫਿਰ ਉਹ ਕਹਿੰਦੇ ਵੀ ਸਾਡਾ ਸਰਕਾਰਾਂ ਦੇ ਉਹ ਖਿਲਾਫ ਉਹ ਬੋਲਦੇ ਆ, ਸਰਕਾਰਾਂ ਦਾ ਸਿਆਪਾ ਕਰਦੇ, ਸਰਕਾਰਾਂ ਦੇ ਲਈ ਉਹ ਪਿੱਟਦੇ ਆ ਆਪਣੇ ਆਪ ਨੂੰ। ਤਾਂ ਮੈਂ ਚਾਹਾਂਗਾ ਜੇ ਸਰਕਾਰ ਪਹਿਲਾਂ ਹੀ ਮੈਡੀਕਲ ਸੈਂਟਰਸ ਤੇ, ਤੇ ਨਾਲ ਨਾਲ ਜਿਹੜੇ ਸਾਡੇ ਨਸ਼ਾ ਛਡਾਊ ਕੇਂਦਰ ਆ, ਉਹਨਾਂ ਤੇ ਨਕੇਲ ਕੱਸ ਦੇਵੇ, ਉਹਨਾਂ ਨੂੰ ਦੇਖ ਲਵੇ ਚੰਗੇ ਤਰੀਕੇ ਨਾਲ ਕਿ ਅਸੀਂ ਕਿਸ ਤਰ੍ਹਾਂ ਦੀ ਦਵਾਈ ਦੇ ਰਹੇ ਹਾਂ, ਤਾਂ ਮੈਨੂੰ ਲੱਗਦਾ ਕਿ ਨਸ਼ਾ ਕਿਸੇ ਨਾ ਕਿਸੇ ਤਰੀਕੇ ਨਾਲ ਘਟ ਸਕਦਾ।
ਜੀ।
ਤੁਸੀਂ ਦੂਸਰਾ ਕਿਹਾ ਕਿ ਵੀ ਬੱਚੇ ਜਿਹੜੇ ਖੇਡਾਂ ਤੋਂ ਦੂਰ ਹੁੰਦੇ ਜਾ ਰਹੇ ਨੇ, ਤਾਂ ਜਿਹੜੇ ਖਿਡਾਰੀ ਅੱਜ ਦੇ ਟਾਈਮ ਤੇ ਉਹ ਵੀ ਇੰਜੈਕਸ਼ਨਸ ਲੈ ਕੇ, ਸਪਲੀਮੈਂਟ ਲੈ ਕੇ ਆਪਣੀ ਬਾਡੀ ਨੂੰ ਬਹੁਤ ਜਲਦੀ ਗੇਨ ਕਰ ਲੈਂਦੇ ਮਸਲਸ, ਤੇ ਨਾਲ ਹੀ ਨਾਲ ਜਿਹੜੀਆਂ ਕੁੜੀਆਂ ਸਾਡੀਆਂ weight ਨੂੰ ਰਿਡਿਊਸ ਕਰਨਾ ਚਾਹੁੰਦੀਆਂ ਨੇ, ਲੀਨ ਕਰਨਾ ਚਾਹੁੰਦੀਆਂ ਨੇ, ਉਹ ਵੀ ਅੱਜ ਦੇ ਟਾਈਮ ਤੇ ਆਪਣੇ ਇੰਸਟਰਕਸ਼ਨ ਦੀ ਗੱਲ ਮੰਨ ਕੇ, ਆਪਣੇ ਕੋਚਿਸ ਦੀ ਗੱਲ ਮੰਨ ਕੇ ਸਪਲੀਮੈਂਟਸ ਦਾ ਉਹ ਆਪਣਾ ਕਹਿ ਸਕਦੇ ਕਿ ਉਹ ਸੇਵਨ ਕਰਦੇ ਨੇ।
ਜੀ।
ਤਾਂ ਕਿਤੇ ਨਾ ਕਿਤੇ ਜਲਦੀ ਰਿਜ਼ਲਟ ਲੈਣ ਦੇ ਲਈ ਉਹਨਾਂ ਦਾ ਨੁਕਸਾਨ ਬਾਡੀ ਦਾ ਹੁੰਦਾ ਹੈ ਜੀ।
ਤੇ ਸਰ, ਉੱਥੇ ਜੇ ਜਲੰਧਰ ਦੀ ਗੱਲ ਕਰੀਏ, ਜਲੰਧਰ ਦੇ ਵਿੱਚ ਸਪੋਰਟਸ ਦੇ ਪੱਧਰ ਨੂੰ ਜੇ ਤੁਸੀਂ 10 ਦੇ ਵਿੱਚੋਂ ਰੇਟਿੰਗ ਦੇਣੀ ਹੋਏ, ਕਿੰਨੀ ਰੇਟਿੰਗ ਦਓਗੇ?
ਮੈਂ ਤਾਂ 2% ਦਵਾਂਗਾ ਜੀ ਇਹਨੂੰ ਰੇਟਿੰਗ। ਰੇਟਿੰਗ ਦੇ ਵਿੱਚ ਜਲੰਧਰ ਆਂਦਾ ਹੀ ਨਹੀਂ ਹੈਗਾ ਕਿਸੇ ਟਾਈਮ।
ਪਰ ਪੰਜਾਬ ਦੇ ਵਿੱਚ ਜਲੰਧਰ ਨੂੰ ਇੱਕ ਮੇਨ ਆਪਾਂ ਕਹੀਏ ਸਿਟੀ ਮੰਨਿਆ ਜਾਂਦਾ, ਜਿੱਥੇ ਸਪੋਰਟਸ ਨੂੰ ਬਹੁਤ ਜ਼ਿਆਦਾ ਪ੍ਰਫੁੱਲਿਤ ਕੀਤਾ ਜਾਂਦਾ।
ਉਹ ਨਹੀਂ ਜੀ ਨਹੀਂ, ਇਹ ਸਿਰਫ ਸਪੋਰਟਸ ਦਾ ਸਮਾਨ ਬਣਾਉਣ ਦੇ ਵਿੱਚ ਹੀ ਪ੍ਰਫੁੱਲਿਤ ਆ। ਹੁਣ ਇਹ ਉਸ ਲੈਵਲ ਤੱਕ ਨਹੀਂ ਰਹਿ ਗਿਆ ਜਿਸ ਟਾਈਮ ਤੇ ਹੁੰਦਾ ਸੀਗਾ। ਉਦੋਂ ਕੀ ਹੁੰਦਾ ਸੀਗਾ, ਸਕੂਲ ਵੱਡੇ ਹੁੰਦੇ ਸੀਗੇ, ਉਹਨਾਂ ਦੇ ਵਿੱਚ ਓਪਨ ਗਰਾਊਂਡਸ ਹੁੰਦੀਆਂ ਸੀਗੀਆਂ, ਤੇ ਸਾਡੇ ਵਰਗੇ ਜਿਨ੍ਹਾਂ ਨੂੰ ਕ੍ਰਿਕਟ ਨਹੀਂ ਵੀ ਖੇਡਣੇ ਆਂਦਾ, ਫੁੱਟਬਾਲ ਨਹੀਂ ਵੀ ਖੇਡਣੇ ਆਂਦਾ, ਉਹ ਵੀ ਸ਼ਾਮ ਨੂੰ 4 ਵਜੇ ਤੋਂ ਬਾਅਦ ਗੁੱਲੀ ਡੰਡਾ ਲੈ ਕੇ ਜਾਂ ਬੈਟ ਲੈ ਕੇ ਜਾਂ ਫਿਰ ਫੁੱਟਬਾਲ ਲੈ ਕੇ ਦੌੜੇ ਹੁੰਦੇ ਸੀਗੇ।
ਜੀ। ਪਰ ਅੱਜ ਕੱਲ ਸਰ, ਜਿਹੜੇ ਆਪਾਂ ਕਹੀਏ ਜਿੱਥੇ ਬੱਚੇ ਪ੍ਰੈਕਟਿਸ ਕਰਦੇ ਨੇ, ਉੱਥੇ ਜੇ ਕੋਈ ਬਾਹਰੋਂ ਬੱਚਾ ਆ ਜਾਏ, ਉਹਨੂੰ ਉੱਥੇ ਪ੍ਰੈਕਟਿਸ ਜਾਂ ਖੇਡਣ ਨਹੀਂ ਦਿੱਤਾ ਜਾਂਦਾ।
ਉੱਥੇ ਜਦੋਂ ਇਦਾਂ ਕੋਈ ਬਾਹਰੋਂ ਬੱਚਾ ਜਾਂਦਾ ਤਾਂ ਉਹਨੂੰ ਆਪਣੇ ਆਪ ਨੂੰ ਨਹੀਂ ਚੰਗਾ ਲੱਗਦਾ, ਕਿਉਂਕਿ ਜਿਹੜੇ ਉੱਥੇ ਬੱਚੇ ਖੇਡਦੇ ਨੇ ਉਹ ਵੈਲ ਡਰੈਸਡ ਹੁੰਦੇ ਨੇ, ਉਹਨਾਂ ਦੇ ਪੈਰਾਂ ਦੇ ਸ਼ੂਜ਼ ਤੋਂ ਲੈ ਕੇ ਉਹਨਾਂ ਦੀ ਟੀ-ਸ਼ਰਟ ਤੱਕ ਕਿਤੇ ਨਾ ਕਿਤੇ ਕੋਈ ਨੇਮ ਪਲੇਟ ਲੱਗੀ ਹੁੰਦੀ ਹੈ, ਕੋਈ ਨਾਮ ਪ੍ਰਿੰਟ ਹੁੰਦਾ ਹੈ। ਜਿਸ ਕਰਕੇ ਜਿਹੜਾ ਬੱਚਾ ਗਰੀਬ ਹੈਗਾ, ਜਿਹਨੂੰ ਨਹੀਂ ਪਤਾ ਕਿ ਉੱਥੇ ਜਾ ਕੇ ਐਡਮਿਸ਼ਨ ਕਿੱਦਾਂ ਕਰਾਣੀ ਹੈ, ਉਹ ਆਪਣੇ ਆਪ ਦਾ ਜਿਹੜਾ ਉੱਥੇ ਜਾ ਕੇ ਵਜੂਦ ਘਟਿਆ ਸਮਝਦਾ ਹੈਗਾ, ਮਹਿਸੂਸ ਕਰਦਾ ਕਿ ਵੀ ਸ਼ਾਇਦ ਮੇਰੇ ਮਾਪੇ ਦੇ ਕੋਲੋਂ ਮੈਨੂੰ ਉਹ ਚੀਜ਼ ਨਹੀਂ ਮਿਲੀ ਹੈ। ਇਹਨਾਂ ਚੀਜ਼ਾਂ ਦਾ ਕਰਕੇ ਹੀ ਸਾਡਾ ਖੇਡ ਜਿਹੜਾ ਵਿਭਾਗ ਜਿਹੜਾ ਹੈਗਾ ਆ, ਸਾਡੇ ਖਿਡਾਰੀ ਆ, ਉਹ ਕਿਤੇ ਨਾ ਕਿਤੇ ਪਿੱਛੇ ਰਹਿ ਰਹੇ ਨੇ ਜੀ।
ਕਿਉਂਕਿ ਸਰ, ਚੰਗੇ ਖਿਡਾਰੀ ਦਾ ਪਤਾ ਨਹੀਂ, ਜ਼ਰੂਰੀ ਨਹੀਂ ਹੈ ਕਿ ਉਹ ਵਧੀਆ ਘਰ ਤੋਂ ਹੀ ਖਿਡਾਰੀ ਆਏ, ਉਹ ਕੋਈ ਗਰੀਬ ਘਰ ਤੋਂ ਵੀ ਜਿਹੜਾ ਬੱਚਾ ਮਿਹਨਤ ਕਰਨ ਵਾਲਾ ਹੈ, ਉਹਨੂੰ ਅੱਗੇ ਜਦੋਂ ਨਹੀਂ ਆਉਣ ਦਿੱਤਾ ਜਾਂਦਾ, ਉਹਦੇ ਦਿਲ 'ਚ ਇਹ ਗੱਲ ਰਹਿ ਜਾਂਦੀ ਹੈ। ਕਿਉਂਕਿ ਕਈ ਖਿਡਾਰੀ ਹੁੰਦੇ ਆ ਜਿਹੜੇ ਗਰੀਬ ਘਰ ਤੋਂ ਵੀ ਉੱਠ ਕੇ ਆਉਂਦੇ ਤੇ ਬਹੁਤ ਅੱਗੇ ਤੱਕ ਇੰਡੀਆ ਦੇ ਨਾਮ ਨੂੰ ਲੈ ਕੇ ਜਾਂਦੇ ਆ।
ਔਰ ਸਭ ਤੋਂ ਵੱਡਾ ਖਿਡਾਰੀ ਤਾਂ ਤੁਹਾਡੇ ਸਾਹਮਣੇ ਬੈਠਾ ਹੀ, ਤਕਰੀਬਨ 22, 23, 24 ਤੇ ਫਿਰ 24 ਦੇ ਵਿੱਚ ਫਿਰ ਇਲੈਕਸ਼ਨ ਲੜ ਕੇ ਮੈਂ ਵੀ ਆਪਣੇ ਆਪ ਨੂੰ ਉਸ ਇਨਿੰਗਸ ਤੱਕ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਿਹਾ ਵਾਂ ਤਾਂ ਕਿ ਮੈਂ ਵੀ ਉਹ ਵਰਲਡ ਕੱਪ ਜਿੱਤ ਸਕਾਂ। ਉਹ ਵਰਲਡ ਕੱਪ ਮੇਰੇ ਸਮਾਜ ਲਈ ਹੋਏਗਾ, ਉਸ ਸਮਾਜ ਲਈ ਹੋਏਗਾ ਜਿਸ ਦੇ ਵਿੱਚ ਉਹ ਹਮੇਸ਼ਾ ਲੀਡਰ ਕਿਤੇ ਨਾ ਕਿਤੇ ਜਾ ਕੇ ਮੁਕਾਮ ਤਾਂ ਹਾਸਲ ਕਰ ਲੈਂਦੇ ਨੇ, ਪਰ ਉਹ ਆਪਣਾ ਵਜੂਦ ਗਵਾ ਕੇ ਕੁਝ ਪੈਸਿਆਂ ਦੇ ਲਈ, ਕੁਝ ਉੱਚੇ ਅਹੁਦਿਆਂ ਦੇ ਲਈ, ਕਿਸੇ ਚੇਅਰਪਰਸਨ ਬਣਨ ਹੋਣ ਦਾ ਕਰਕੇ ਸਾਰੇ ਸਮਾਜ ਨੂੰ ਵੇਚ ਕੇ ਅੱਗੇ ਚਲੇ ਜਾਂਦੇ ਨੇ। ਤੇ ਇਸ ਚੀਜ਼ ਦਾ ਜਿਹੜਾ ਖਮਿਆਜ਼ਾ ਆ, ਉਹ ਪੂਰੇ ਸਮਾਜ ਨੂੰ ਭੁਗਤਣਾ ਪੈਂਦਾ ਤੇ ਕਈ ਸਾਲ ਲੱਗ ਜਾਂਦੇ ਨੇ ਉਹ ਚੀਜ਼ ਲੋਕਾਂ ਦੇ ਦਿਲਾਂ ਦੇ ਵਿੱਚੋਂ ਭੁਲਾਉਣ ਦੀ, ਕਿਉਂਕਿ ਇੱਕ ਲੀਡਰ ਦੇ ਪਿੱਛੇ ਬਹੁਤ ਸਾਰੀਆਂ ਵੋਟਾਂ ਹੁੰਦੀਆਂ ਨੇ, ਬਹੁਤ ਸਾਰੇ ਵੋਟਰਸ ਹੁੰਦੇ ਨੇ ਜਿਹੜੇ ਚਾਹੁੰਦੇ ਨੇ ਕਿ ਇਹ ਬੰਦਾ ਸਾਡੇ ਸਮਾਜ ਦਾ, ਸਾਡੇ ਕਮਿਊਨਿਟੀ ਦਾ ਨਾਮ ਰੋਸ਼ਨ ਕਰੂਗਾ। ਪਰ ਹੁੰਦਾ ਕੀ ਹੈ, ਉਹ ਸਾਰੇ ਜਣੇ ਰਲ ਕੇ ਜਦੋਂ ਉਹ ਚੀਜ਼ ਨੂੰ ਨਹੀਂ ਹਾਸਲ ਕਰ ਪਾਉਂਦੇ ਤਾਂ ਇੱਕ ਬੰਦਾ ਹੀ ਸਾਰੀ ਸਾਰੀ ਕਮਿਊਨਿਟੀ ਨੂੰ ਕੁਝ ਪੈਸਿਆਂ ਦੇ ਲਈ, ਕੁਝ ਰੁਤਬਿਆਂ ਦੇ ਲਈ ਜਾਂ ਕੁਝ ਅਹੁਦਿਆਂ ਦੇ ਲਈ ਉਹ ਅੱਗੇ ਲੈ ਜਾਂਦੇ ਨੇ।
ਜੀ, ਤੇ ਉੱਥੇ ਸਰ ਜਾਂਦੇ ਹੋਏ ਲੋਕਾਂ ਨੂੰ ਅਪੀਲ ਕਰਨਾ ਚਾਹੋਗੇ, ਕਿਉਂਕਿ ਜਿਹੜੇ ਹੁਣ ਇਲੈਕਸ਼ਨਸ ਵੀ ਆ ਰਹੇ ਨੇ ਤੇ ਉਹਨਾਂ ਦੇ ਰਿਗਾਰਡਿੰਗ?
ਹੱਥ ਜੋੜ ਕੇ ਤੇ ਸਿਰ ਝੁਕਾ ਕੇ ਇੱਕੋ ਹੀ ਬੇਨਤੀ ਹੈ ਕਿ ਰਾਜਕੁਮਾਰ ਸਾਕੀ ਨੂੰ ਨੰਬਰ 13 ਤੇ ਫਲਾਂ ਦੀ ਟੋਕਰੀ ਨੂੰ ਵੋਟਾਂ ਪਾ ਦਿਓ। ਜੇ ਤੁਸੀਂ ਵੋਟਾਂ ਪਾ ਦੋਗੇ ਤੇ ਦਾਸ ਤਾਕਤ ਵਧਾ ਕੇ ਸੰਵਿਧਾਨ ਦੇ ਮੁਤਾਬਕ ਤੁਹਾਡੇ ਤੱਕ ਉਹ ਸੁੱਖ ਸੁਵਿਧਾਵਾਂ ਲੈ ਕੇ ਆਉਣ ਦੀ ਕੋਸ਼ਿਸ਼ ਕਰੂਗਾ ਜਿਹੜੀਆਂ ਅੱਜ ਤੱਕ ਨਹੀਂ ਮਿਲੀਆਂ। ਤਾਂ ਜੇ ਤੁਸੀਂ ਨਹੀਂ ਵੀ ਵੋਟ ਪਾਉਂਦੇ ਤਾਂ ਵੀ ਰਾਜਕੁਮਾਰ ਸਾਕੀ ਤੁਹਾਡੇ ਸਾਰਿਆਂ ਦੇ ਨਾਲ ਉਸੇ ਤਰੀਕੇ ਨਾਲ ਕੰਮ ਕਰਦਾ ਰਹੂਗਾ ਜਿਸ ਤਰੀਕੇ ਨਾਲ ਜਲੰਧਰ ਦਾ ਨਾਗਰਿਕ ਹੋਣ ਦੇ ਨਾਤੇ ਅੱਜ ਤੱਕ ਕਰਦਾ ਆਇਆ। ਪਰ ਮੈਂ ਚਾਹਾਂਗਾ ਕਿ ਤੁਸੀਂ ਵੋਟਾਂ ਪਾਓ ਤਾਂ ਜੋ ਮੈਂ ਉਹਨਾਂ ਬੱਚਿਆਂ ਲਈ ਕੁਝ ਸੋਚ ਸਕਾਂ ਜਿਨ੍ਹਾਂ ਦੇ ਲਈ ਵੱਡੀਆਂ ਸਰਕਾਰਾਂ ਨੇ, ਵੱਡੀਆਂ ਪਾਰਟੀਆਂ ਨੇ ਤੇ ਵੱਡੇ ਲੀਡਰਾਂ ਨੇ ਅੱਜ ਤੱਕ ਕੁਝ ਨਹੀਂ ਸੋਚਿਆ ਜੀ।
ਤੇ ਇਸੇ ਦੇ ਨਾਲ ਅਸੀਂ ਵੀ ਸਰ ਰੱਬ ਅੱਗੇ ਅਰਦਾਸ ਕਰਾਂਗੇ, ਜੋ ਤੁਹਾਡੇ ਵੱਲੋਂ ਲੋਕ ਭਲਾਈ ਦੇ ਕੰਮ ਕੀਤੇ ਜਾ ਰਹੇ ਨੇ, ਇਸੇ ਤਰੀਕੇ ਦੇ ਨਾਲ ਤੁਸੀਂ ਕਰਦੇ ਰਹੋ ਤੇ ਲੋਕਾਂ ਦਾ ਵੱਡਾ ਸਮਰਥਨ ਮਿਲੇ ਤੇ ਤੁਸੀਂ ਅੱਗੇ ਆ ਕੇ ਜੋ ਕੰਮ ਕਰ ਰਹੇ ਹੋ ਹੋਰ ਵੀ ਵੱਡੇ ਪੱਧਰ ਤੇ ਕਰੋ।
ਬਹੁਤ ਬਹੁਤ ਧੰਨਵਾਦ ਜੀ। ਜੈ ਭੀਮ, ਜੈ ਭਾਰਤ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ON SKY TV ਦੇ ਨਾਲ।